ਅੱਜ ਅਸੀਂ ਆਪਣੇ ਪੰਜਾਬ 'ਚ ਹੋ ਗਏ, ਅੱਜ ਅਸੀਂ ਬੜੇ ਹੱਕਾਂ ਵਾਸਤੇ। ਯਾਰ, ਇਹ ਡੇਅਰੀਆਂ ਵਾਲੇ ਇਹ ਦੁੱਧ ਵੇਚਦੇ ਆ, ਡੇਅਰੀਆਂ ਵਾਲੇ ਪਸ਼ੂ ਜਿਹੜੇ ਦੁੱਧ ਜਿਹੜਾ ਸਾਰਾ ਕੁਝ ਡੇਅਰੀ, ਇਹ ਵੀ ਇੱਕ ਇੰਡਸਟਰੀ ਹੈ। ਅੱਜ ਇੰਡਸਟਰੀ ਨੂੰ ਖਤਮ ਕਰਨਾ ਚਾਹੁੰਦੇ ਹੋ, ਵੈਸੇ ਹੀ ਕਰਦੇ ਹੋ, ਡੇਅਰੀਆਂ ਨੂੰ ਮਾਰ ਦਿਓ ਯਾਰ। ਉੱਨੀ ਸੌ ਛਿਹੱਤਰ ਦੇ ਵਿੱਚ ਜਦੋਂ ਲੁਧਿਆਣੇ ਸ਼ਹਿਰ ਦੇ ਮਹੱਲਿਆਂ ਦੇ ਵਿੱਚ ਡੇਅਰੀਆਂ ਹੁੰਦੀਆਂ ਸੀਗੀਆਂ, ਤਾਂ ਉਹਨਾਂ ਡੇਅਰੀਆਂ ਨੂੰ ਸ਼ਿਫਟ ਕਰਨ ਵਾਸਤੇ ਇੱਕ ਮਾਸਟਰ ਪਲਾਨ ਦੇ ਤਹਿਤ ਆਹ ਨਕਸ਼ਾ ਡਿਜ਼ਾਈਨ ਕੀਤਾ ਗਿਆ ਸੀ। ਲਗਭਗ ਲੱਖਾਂ ਲੋਕ, ਲੱਖਾਂ ਲੋਕ ਦਾ ਰੋਜ਼ਗਾਰ, ਲੱਖਾਂ ਲੋਕ ਦਾ ਪੇਟ ਪਾਲਣ ਵਾਲੀਆਂ ਇਹ ਡੇਅਰੀਆਂ ਵਾ ਦੋਸਤ, ਇਹ ਡੇਅਰੀਆਂ। ਕਮਲ ਜੀ, ਅਗਰ ਇਹਨਾਂ ਡੇਅਰੀਆਂ ਦਾ ਅਸੀਂ ਉਹਨਾਂ ਨੂੰ ਵਿਕਲਪ ਨਹੀਂ ਦੇਵਾਂਗੇ, ਉਹਨਾਂ ਦੇ ਮਲ ਮੂਤਰ ਦਾ ਉਹਨਾਂ ਦਾ ਹੱਲ ਨਹੀਂ ਦੇਵਾਂਗੇ, ਸਿਰਫ ਉਹਨਾਂ ਦੀ ਗਰਦਨ ਕੱਸ ਦਿਆਂਗੇ, ਗਰਦਨ ਤੇ ਸਿੱਧਾ ਹੱਥ ਪਾ ਲਾਂਗੇ। ਔਰ ਹੱਲ ਸਭ ਕੁਝ ਹੈਗਾ, ਹੱਲ ਸਭ ਕੁਝ ਹੈਗਾ, ਪਤਾ ਵੀ ਉਹਨਾਂ ਸਾਰੇ ਅਫਸਰਾਂ ਨੂੰ ਹੈ, ਸਾਰੇ ਪ੍ਰਸ਼ਾਸਨ ਨੂੰ ਪਤਾ ਹੈ, ਸਰਕਾਰਾਂ ਨੂੰ ਪਤਾ ਹੈ, ਸੀਚੇਵਾਲ ਸਾਹਿਬ ਨੂੰ ਵੀ ਪਤਾ ਹੈ ਕਿ ਹੱਲ ਕੀ ਹੋਣਾ ਚਾਹੀਦਾ ਹੈ, ਲੇਕਿਨ ਹੱਲ ਕਰਨਾ ਨਹੀਂ ਚਾਹੁੰਦੇ ਸਾਹਿਬ। ਲੇਕਿਨ ਇਹ ਜਗ੍ਹਾ ਜਾਂ ਇਹ ਜਗ੍ਹਾ, ਇੱਥੇ ਬਾਇਓਗੈਸ ਪਲਾਂਟ ਵੀ ਬਣ ਸਕਦਾ, ਇੱਥੇ ਈਟੀਪੀ ਪਲਾਂਟ ਵੀ ਬਣ ਸਕਦਾ ਵਾ। ਹੱਲ ਹੱਲ ਜ਼ਰੂਰੀ ਹੈ।
ਦੋ ਹਜ਼ਾਰ ਬਾਰਾਂ ਤੋਂ ਇਹਨਾਂ ਨਾਲ ਐਗਰੀਮੈਂਟ ਸਾਡੇ ਹੋ ਰਹੇ ਨੇ, ਸਾਡੇ ਕੋਲ ਐਮਓਯੂ ਸਾਈਨ ਹੋ ਰਹੇ ਨੇ ਵੀ ਗੋਹਾ ਤੁਸੀਂ ਸਾਨੂੰ ਦਿਓਗੇ, ਅਸੀਂ ਇੱਥੇ ਬਾਇਓਗੈਸ ਪਲਾਂਟ ਲਗਾ ਰਹੇ ਹਾਂ, ਇੱਥੇ ਲਗਾ ਰਹੇ ਹਾਂ, ਲੇਕਿਨ ਸਾਨੂੰ ਸੁਪਨੇ ਹੀ ਦਿਖਾਏ ਜਾ ਰਹੇ ਨੇ। ਅੱਜ ਤੱਕ ਸੀਰੀਅਸਲੀ ਕਿਸੇ ਨੇ ਬਾਇਓਗੈਸ ਪਲਾਂਟ ਨਹੀਂ ਲਗਾਇਆ।
ਨਹੀਂ ਸੋਚਦਾ ਕਿ ਨਾਲਾ ਪਾਣੀ ਸਾਫ਼ ਹੋ ਜਾਏਗਾ। ਇਹ ਤਾਂ ਸਿਰਫ ਬਰਬਾਦ ਹੋ ਰਹੇ ਨੇ ਡੈਰੀਆਂ ਵਾਲੇ। ਡੈਰੀਆਂ ਵਾਲਿਆਂ ਦਾ ਖੂਨ ਪੀ ਰਹੇ, ਨੋਟ ਆਪ ਇਕੱਠੇ ਕਰ ਰਹੇ ਤੇ ਖੂਨ ਡੈਰੀਆਂ ਵਾਲਿਆਂ ਦਾ ਪੀ ਰਹੇ।
ਗੰਦਾ ਨਾਲਾ ਸਾਫ਼ ਹੋ ਗਿਆ ਤਾਂ ਫਿਰ ਪੈਸੇ ਖਾਣਗੇ ਕਿਹਦੇ ਨਾਮ ਤੇ? ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਜਿਹੜਾ ਗੰਦਾ ਨਾਲਾ ਵਾ, ਇਹ ਸਾਡੀ ਸਰਕਾਰਾਂ ਵਾਸਤੇ, ਅਫਸਰਾਂ ਵਾਸਤੇ ਸੋਨੇ ਦਾ ਅੰਡਾ ਦੇਣ ਵਾਲੀ ਇੱਕ ਮੁਰਗੀ ਹੈ ਦੋਸਤ। ਮੈਨੂੰ ਦੱਸੋ ਕਿ ਕੋਈ ਬੰਦਾ ਆਪਣੇ ਘਰ ਦਾ ਵਿਆਹ ਇਹੋ ਜਿਹੇ ਇਹੋ ਜਿਹੇ ਪੈਲਸ, ਇਹੋ ਜਿਹੇ ਕਮਿਊਨਿਟੀ ਸੈਂਟਰ, ਇਹੋ ਜਿਹੀ ਜਗ੍ਹਾ ਤੇ ਕਰੇਗਾ ਕਿ ਕੋਈ ਜਾ ਸਕਦਾ ਵਾ?
ਕਿੱਥੋਂ ਆਣਗੇ ਸਾਡੇ ਬੱਚੇ ਜਿਹੜੇ ਜੀਨ ਦੀਆਂ ਪੈਂਟਾਂ ਤੇ ਜੈਕਟਾਂ ਪਾਉਣ ਵਾਲੇ? ਅਸੀਂ ਤਾਂ ਕੱਛੇ ਪਜਾਮਿਆਂ 'ਚ ਕੱਢਤੀਆਂ ਡੈਰੀਆਂ, ਚੋਲੇ ਚਵਾਲੇ ਧੱਕੇ ਖਾ ਲਏ। ਸਾਡੀ ਔਲਾਦ ਧੱਕੇ ਨਹੀਂ ਖਾਏਗੀ, ਨਾ ਖਾ ਸਕਦੀ ਹੈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਮੁੱਦਾ ਬੇਸ਼ੱਕ ਉਹੀ, ਪਰ ਹੱਲ ਕੋਈ ਵੀ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਔਰ ਇੱਥੇ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰੂੰਗਾ ਕਿ ਅਗਰ ਹੋਰ ਕੁਝ ਸਮਾਂ ਹੱਲ ਨਾ ਨਿਕਲਿਆ ਤਾਂ ਸ਼ਹਿਰ ਦੇ ਵਿੱਚ ਆਉਣ ਵਾਲਾ ਦੁੱਧ ਤੁਹਾਡੇ ਬੱਚਿਆਂ ਨੂੰ ਬਿਮਾਰ ਕਰ ਸਕਦਾ ਹੈ ਔਰ ਇਹਦਾ ਸਿੱਧਾ ਸਿੱਧਾ ਕਸੂਰਵਾਰ ਪ੍ਰਸ਼ਾਸਨ ਹੋਏਗਾ। ਕਾਰਨ ਪ੍ਰਸ਼ਾਸਨ ਉੱਨੀ ਸੌ ਤਿਰਾਸੀ ਪਚਾਸੀ ਤੋਂ ਇਹ ਡੈਰੀ ਕੰਪਲੈਕਸ ਜਿਹੜਾ ਸ਼ੁਰੂ ਹੋਇਆ ਹੈ, ਉਸ ਤੋਂ ਲੈ ਕੇ ਹੁਣ ਤੱਕ ਨਾ ਇੱਥੇ ਸੀਵਰੇਜ ਦੇ ਪਾਣੀ ਦਾ ਹੱਲ ਨਿਕਲਿਆ ਤੇ ਨਾ ਹੀ ਕਾਊ ਡੰਗ ਯਾਨੀ ਕਿ ਗੋਹੇ ਦਾ ਹੱਲ ਨਿਕਲਿਆ। ਇਸ ਵਕਤ ਮੈਂ ਤੁਹਾਨੂੰ ਕਮਿਊਨਿਟੀ ਸੈਂਟਰ ਦੀਆਂ ਤਸਵੀਰਾਂ ਦਿਖਾ ਰਿਹਾ, ਉਹ ਕਮਿਊਨਿਟੀ ਸੈਂਟਰ ਜਿੱਥੇ ਵਿਆਹ ਸ਼ਾਦੀਆਂ ਖੁਸ਼ੀ ਦੇ ਮੌਕੇ ਤੁਸੀਂ ਪਹੁੰਚਣਾ ਹੈ, ਪਰ ਨਵੇਂ ਚੰਗੇ ਸਾਫ਼ ਸੁਥਰੇ ਸੂਟ ਪਾ ਕੇ ਪਹੁੰਚਣਾ ਕਿੱਦਾਂ ਹੈ? ਪਹੁੰਚਣਾ ਹੈ ਇਸ ਗੋਹੇ ਦੇ ਵਿੱਚੋਂ ਦੀ ਲੰਘ ਕੇ ਪਹੁੰਚਣਾ ਹੈ।
ਇਸ ਗੰਦੇ ਪਾਣੀ ਦੇ ਵਿੱਚੋਂ ਦੀ ਲੰਘ ਕੇ, ਪਰ ਇਸ ਕਮਿਊਨਿਟੀ ਸੈਂਟਰ ਦਾ ਇੱਥੇ ਹੋਣ ਦਾ ਮਤਲਬ ਕੀ ਰਹਿ ਜਾਂਦਾ? ਦੂਸਰੀ ਸਭ ਤੋਂ ਬੜੀ ਗੱਲ ਕਿ ਡੈਰੀ ਕੰਪਲੈਕਸ ਦੇ ਜਿੰਨੇ ਵੀ ਓਨਰ ਨੇ, ਮਾਲਕ ਨੇ, ਡੈਰੀਆਂ ਵਾਲੇ ਨੇ, ਆਖਰ ਉਹਨਾਂ ਦਾ ਕਸੂਰ ਕੀ ਹੈ? ਨਾ ਉਹਨਾਂ ਦੇ ਵੱਲੋਂ ਦਿੱਤੇ ਗਏ ਜਿਹੜੇ ਹੱਲ ਨੇ, ਪਲਾਨ ਨੇ, ਕਿਉਂਕਿ ਕੰਮ ਜਿਨ੍ਹਾਂ ਦਾ ਉਹਨਾਂ ਕੋਲ ਹੀ ਹੱਲ ਵੀ ਹੁੰਦਾ, ਉਹਨਾਂ ਦੀ ਸੁਣੀ ਜਾ ਰਹੀ ਹੈ, ਫਿਰ ਪ੍ਰਸ਼ਾਸਨ ਕਿੱਥੇ ਹੈ? ਮੇਰੇ ਨਾਲ ਕੁਮਾਰ ਗੌਰਵ ਜੁੜ ਰਹੇ ਹੈ। ਮੁੱਦਾ ਬਹੁਤ ਬੜਾ ਹੈ। ਗੌਰਵ ਸਾਹਿਬ, ਇੱਕ ਤਾਂ ਬੜੀ ਵਧੀਆ ਉਦਾਹਰਨ ਹੈ, ਕਹਿੰਦੇ ਜੀ ਗੋਡੇ 'ਚ ਦਰਦ ਹੁੰਦਾ ਜਾ ਕੇ ਗਰਦਨ ਨੂੰ ਫੜ ਲਓ, ਫਿਰ ਇਹ ਕਹੋ ਤੂੰ ਸਾਹ ਵੀ ਨਹੀਂ ਲੈਣਾ ਔਰ ਬੋਲਣਾ ਵੀ ਨਹੀਂ, ਤੇਰੇ ਦਰਦ ਕਿੱਥੇ ਹੁੰਦਾ।
ਬਿਲਕੁਲ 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 ਕਮਲ ਜੀ, ਮੈਂ ਇੱਕ ਗੱਲ, ਇਹ ਮੁੱਦਾ ਜਿਹੜਾ ਸ਼ੁਰੂ ਕਰਨ ਤੋਂ ਪਹਿਲਾਂ ਲੋਕਾਂ ਨੂੰ ਜਗਾਉਣਾ ਚਾਹੁੰਦਾ, ਮੈਂ ਲੋਕਾਂ ਨੂੰ ਜਗਾਉਣਾ ਚਾਹੁੰਦਾ ਹਮੇਸ਼ਾ। ਔਰ ਅੱਜ ਇਹ ਮੁੱਦਾ ਜਿਹੜਾ ਹੈਗਾ ਵਾ ਦੋਸਤ, ਇਹ ਹਰ ਵਪਾਰੀ ਨਾਲ, ਹਰ ਇੰਡਸਟਰੀ ਨਾਲ ਜੁੜਿਆ ਹੋਇਆ ਵਾ, ਇਹ ਹਰ ਲੁਧਿਆਣਵੀ ਨਾਲ ਜੁੜਿਆ ਹੋਇਆ, ਇਹ ਹਰ ਪੰਜਾਬੀ ਨਾਲ ਜੁੜਿਆ ਹੋਇਆ। ਦੋਸਤੋ, ਜੇ ਅੱਜ ਅਸੀਂ ਨਾ ਨਾ ਜਾਗੇ, ਯਾਦ ਰੱਖਿਓ, ਜੇ ਅੱਜ ਨਾ ਨਾ ਜਾਗੇ, ਅਸੀਂ ਇਹੀ ਸੋਚਦੇ ਰਹੇ ਕਿ ਇਹ ਤਾਂ ਡੇਅਰੀਆਂ ਵਾਲੇ ਦਾ ਮੁੱਦਾ ਵਾ, ਇਹ ਤਾਂ ਫਲਾਣੀ ਇੰਡਸਟਰੀ ਦਾ ਮੁੱਦਾ, ਇਹ ਤਾਂ ਫਲਾਣੇ ਦਾ ਮੁੱਦਾ, ਤਾਂ ਦੋਸਤ ਯਾਦ ਰੱਖਿਓ, ਬਚੇਗਾ ਕੋਈ ਵੀ ਨਹੀਂ। ਮੈਂ ਇੱਕ ਅੱਜ ਜਿਸ ਜਗ੍ਹਾ ਤੇ ਖੜਾ ਵਾ, ਜਿਸ ਜਗ੍ਹਾ ਤੇ ਮੌਜੂਦ ਹਾਂ, ਇਹ ਡੇਰੀ ਕੰਪਲੈਕਸ ਵਾਲੀ ਇਹ ਜਗ੍ਹਾ ਵਾ। ਇਹ ਉਹ ਜਗ੍ਹਾ ਹੈ ਦੋਸਤ ਜਿੱਥੇ ਲਗਭਗ ਲਗਭਗ ਇੱਕ ਸੌ ਸਤਾਹਠ ਤੋਂ ਲੈ ਕੇ ਦੋ ਸੌ ਡੇਰੀਆਂ ਇੱਥੇ ਬਣੀਆਂ ਹੋਈਆਂ ਵਾ, ਦੋ ਸੌ ਦੇ ਕਰੀਬ ਕਰੀਬ ਡੇਰੀਆਂ ਇੱਥੇ ਬਣੀਆਂ ਹੋਈਆਂ ਵਾ। ਮੈਂ ਦੱਸਣਾ ਚਾਹੁੰਦਾ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਵਿਕਲਪ ਕਹਿੰਦੇ ਹੀ ਹੈ ਸਰਕਾਰਾਂ ਕਿ ਅਸੀਂ ਵਿਕਲਪ ਕਰਾਂਗੇ, ਅਸੀਂ ਹੱਲ ਕਰਾਂਗੇ, ਲੇਕਿਨ ਮੈਂ ਦੱਸਣਾ ਚਾਹੁੰਦਾ ਕਮਲ ਜੀ ਕਿ ਇਹ ਹੱਲ ਸਰਕਾਰਾਂ ਨੇ ਕਰਨਾ ਹੀ ਨਹੀਂ। ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਸਿਸਟਮ ਹੈ, ਜਿਹੜੇ ਅਫਸਰ ਹੈ, ਉਹ ਹੱਲ ਕਰਨਾ ਹੀ ਨਹੀਂ ਚਾਹੁੰਦੇ ਗੰਦਾ ਨਾਲਾ ਸਹੀ ਸਾਫ਼ ਹੋਵੇ। ਕਿਉਂਕਿ ਜੇ ਗੰਦਾ ਨਾਲਾ ਸਾਫ਼ ਕਰਨਾ ਚਾਹੁੰਦੇ ਹੋਣ ਤਾਂ ਗੰਦਾ ਨਾਲਾ ਜੇ ਸਾਫ਼ ਹੋ ਗਿਆ ਨਾ, ਜੇ ਗੰਦਾ ਨਾਲਾ ਸਾਫ਼ ਹੋ ਗਿਆ ਤਾਂ ਫਿਰ ਪੈਸੇ ਖਾਣਗੇ ਕਿਹਦੇ ਨਾਮ ਤੇ? ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਜਿਹੜਾ ਗੰਦਾ ਨਾਲਾ ਵਾ, ਇਹ ਸਾਡੀ ਸਰਕਾਰਾਂ ਵਾਸਤੇ, ਅਫਸਰਾਂ ਵਾਸਤੇ ਸੋਨੇ ਦਾ ਅੰਡਾ ਦੇਣ ਵਾਲੀ ਇੱਕ ਮੁਰਗੀ ਹੈ ਦੋਸਤ। ਅੱਜ ਲਗਭਗ ਅੱਠ ਸੌ ਪੰਜਾਹ, ਜੀ ਹਾਂ, ਅੱਠ ਸੌ ਪੰਜਾਹ ਕਰੋੜ ਰੁਪਇਆ ਮੈਂ ਖਰਚ ਨਹੀਂ ਕਹਾਂਗਾ, ਮੈਂ ਬਰਬਾਦ ਕਹਾਂਗਾ, ਮੈਂ ਲੁੱਟਿਆ ਕਹਾਂਗਾ। ਬਰਬਾਦ ਕਰਨ ਦੇ ਬਾਵਜੂਦ ਵੀ ਅੱਜ ਹਾਲਾਤ ਦੇਖੋ, ਅੱਜ ਹਾਲਾਤ ਦੇਖੋ, ਅੱਜ ਹਾਲਾਤ ਦੇਖੋ। ਇਹ ਡੇਰੀਆਂ ਦੇ ਲਾਂਘੇ ਦਾ ਰਸਤਾ ਹੈ ਔਰ ਡੇਰੀਆਂ ਦੇ ਵਿੱਚ ਕਮਿਊਨਿਟੀ ਸੈਂਟਰ ਬਣਾ ਦਿੱਤਾ। ਮੈਨੂੰ ਦੱਸੋ ਕਿ ਕੋਈ ਬੰਦਾ ਆਪਣੇ ਘਰ ਦਾ ਵਿਆਹ ਇਹੋ ਜਿਹੇ ਇਹੋ ਜਿਹੇ ਪੈਲਸ, ਇਹੋ ਜਿਹੇ ਕਮਿਊਨਿਟੀ ਸੈਂਟਰ, ਇਹੋ ਜਿਹੀ ਜਗ੍ਹਾ ਤੇ ਕਰੇਗਾ ਕਿ ਕੋਈ ਜਾ ਸਕਦਾ ਵਾ? ਛੱਡੋ ਥੋੜੀ ਦੇਰ ਵਾਸਤੇ ਕਮਿਊਨਿਟੀ ਸੈਂਟਰ ਨੂੰ, ਮੈਂ ਤੁਹਾਡੇ ਸਾਹਮਣੇ ਅੱਜ ਸੱਚਾਈ ਪੇਸ਼ ਕਰਨ ਜਾ ਰਿਹਾ। ਇਹ ਸੱਚਾਈ ਦਾ ਜਵਾਬ ਮੈਂ ਸੀਚੇਵਾਲ ਸਾਹਿਬ ਤੋਂ ਮੰਗਦਾ, ਮੈਂ ਆਪਣੇ ਲੋਕਲ ਪ੍ਰਸ਼ਾਸਨ ਤੋਂ ਮੰਗਦਾ, ਮੈਂ ਡੀਸੀ ਸਾਹਿਬ ਤੋਂ ਮੰਗਦਾ, ਮੈਂ ਏਰੀਆ ਹਲਕੇ ਦੇ ਐਮਐਲਏ ਸਾਹਿਬ ਤੋਂ ਮੰਗਦਾ ਵਾ ਕਿ ਸਾਹਿਬ ਕਦੋਂ ਤੱਕ ਗੋਗਲੂ ਤੋਂ ਮਿੱਟੀ ਝਾੜਦੇ ਰਹੋਗੇ? ਜੇ ਜਜ਼ਬਾ ਹੋਵੇ, ਜੇ ਕੁਝ ਕਰਨ ਦੀ ਚਾਹਤ ਹੋਵੇ ਤਾਂ ਸਭ ਕੁਝ ਹੋ ਸਕਦਾ ਵਾ, ਲੇਕਿਨ ਕੋਈ ਕੁਝ ਕਰਨਾ ਹੀ ਨਹੀਂ ਚਾਹੁੰਦਾ। ਦੋਸਤ, ਆ ਮੇਰੇ ਹੱਥ ਵਿੱਚ ਆ ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਹੱਥ ਵਿੱਚ ਜਿਹੜਾ ਨਕਸ਼ਾ ਤੁਸੀਂ ਦੇਖਦੇ ਪਏ ਹੋ, ਇਹ ਲਗਭਗ ਲਗਭਗ ਉੱਨੀ ਸੌ ਛਿਹੱਤਰ ਦੇ ਵਿੱਚ ਜਦੋਂ ਲੁਧਿਆਣੇ ਸ਼ਹਿਰ ਦੇ ਮਹੱਲਿਆਂ ਦੇ ਵਿੱਚ ਡੇਅਰੀਆਂ ਹੁੰਦੀਆਂ ਸੀਗੀਆਂ, ਤਾਂ ਉਹਨਾਂ ਡੇਅਰੀਆਂ ਨੂੰ ਸ਼ਿਫਟ ਕਰਨ ਵਾਸਤੇ ਇੱਕ ਮਾਸਟਰ ਪਲਾਨ ਦੇ ਤਹਿਤ ਆ ਨਕਸ਼ਾ ਡਿਜ਼ਾਈਨ ਕੀਤਾ ਗਿਆ ਸੀ। ਔਰ ਉੱਨੀ ਸੌ ਚੁਰਾਸੀ ਦੇ ਕਰੀਬ ਜਿੰਨੇ ਵੀ ਡੇਅਰੀਆਂ ਵਾਲੇ ਸੀਗੇ, ਉਹ ਡੇਅਰੀਆਂ ਛੱਡਣਾ ਨਹੀਂ ਉਦੋਂ ਚਾਹੁੰਦੇ ਸੀ, ਲੇਕਿਨ ਉਹਨਾਂ ਨੇ ਪ੍ਰਸ਼ਾਸਨ ਦਾ ਸਾਥ ਹਮੇਸ਼ਾ ਦਿੱਤਾ, ਹਮੇਸ਼ਾ ਸਰਕਾਰਾਂ ਦਾ ਸਾਥ ਦਿੱਤਾ, ਹਮੇਸ਼ਾ ਅਫਸਰਾਂ ਦਾ ਸਾਥ ਦਿੱਤਾ, ਔਰ ਉਹਨਾਂ ਸਾਰਿਆਂ ਨੇ ਆਪਣੀਆਂ ਆਪਣੀਆਂ ਡੇਅਰੀਆਂ ਛੱਡ ਕੇ ਇੱਥੇ ਡੇਅਰੀਆਂ ਬਣਾ ਲਈਆਂ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ, ਜਿੱਥੇ ਤੱਕ ਪਿੱਛੇ ਤੱਕ ਨਾ ਏਰੀਆ ਵਾ ਸਾਰਾ, ਇਹ ਸਾਰਾ ਤਾਜਪੁਰ ਰੋਡ ਦਾ ਉਹ ਡੇਅਰੀ ਏਰੀਆ ਵਾ ਜਿਹਦੇ ਬੈਕ ਸਾਈਡ ਦੇ ਉੱਤੇ ਗੰਦਾ ਨਾਲਾ ਵੀ ਹੈਗਾ ਵਾ। ਆ ਧਿਆਨ ਨਾਲ ਦੇਖੋ ਕਮਲ ਜੀ, ਸੱਚਾਈ ਮੈਂ ਤੁਹਾਡੇ ਸਾਹਮਣੇ ਦਿਖਾਉਣਾ ਚਾਹੁੰਦਾ। ਦੇਖੋ, ਇਹਨਾਂ ਡੇਅਰੀਆਂ ਨੂੰ ਜੇ ਅਸੀਂ ਚਾਹੁੰਦੇ ਆ, ਇਹ ਡੇਅਰੀਆਂ ਜਾਂ ਡਾਈਂਗਾਂ ਜਾਂ ਗੰਦਾ ਨਾਲਾ ਜਿਹੜਾ ਹੈਗਾ ਵਾ, ਇਹ ਤਿੰਨਾਂ ਨਾਲ ਜੁੜਿਆ ਕਿਵੇਂ ਹੋਇਆ, ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦਾ। ਪਹਿਲਾਂ ਤਾਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਜਿਹੜਾ ਗੰਦਾ ਨਾਲਾ ਹੈਗਾ ਵਾ, ਇਹਦੇ ਵਿੱਚ ਰੈਜ਼ੀਡੈਂਸ਼ੀਅਲ ਯੂਜ਼ ਵਾਲਿਆਂ ਦਾ ਪਾਣੀ ਵੀ ਜਾਂਦਾ ਵਾ, ਇਹਦੇ ਵਿੱਚ ਕੈਮੀਕਲ ਵਾਲਾ ਡਾਈਂਗਾਂ ਵਾਲਾ ਪਾਣੀ ਵੀ ਜਾਂਦਾ ਵਾ, ਔਰ ਇਹਦੇ ਵਿੱਚ ਕਹਿੰਦੇ ਆ ਕਿ ਆ ਡੇਅਰੀਆਂ ਦਾ ਗੋਬਰ ਜਿਹੜਾ ਪਾਣੀ ਹੈ, ਜਿਹੜਾ ਸਭ ਕੁਝ ਜਾਂਦਾ ਵਾ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵਾ ਕਿ ਉੱਨੀ ਸੌ ਛਿਹੱਤਰ ਤੋਂ ਬਾਅਦ ਉੱਨੀ ਸੌ ਚੁਰਾਸੀ ਚ ਜਦੋਂ ਇਹ ਡੇਅਰੀਆਂ ਤੇ ਸ਼ਿਫਟ ਕੀਤੀਆਂ ਗਈਆਂ, ਤਾਂ ਖੁਦ ਪ੍ਰਸ਼ਾਸਨ ਨੇ ਕੋਈ ਅਲੱਗ ਕੋਈ ਸੀਵਰੇਜ, ਕੋਈ ਸਿਸਟਮ ਐਸਾ ਤਾਂ ਬਣਾਇਆ ਹੀ ਨਹੀਂ ਸੀਗਾ। ਤਾਂ ਇਹ ਜਿੰਨਾ ਵੀ ਗੋਬਰ ਸੀ ਜਾਂ ਪਾਣੀ ਸੀ ਜਾਂ ਵੇਸਟ ਸੀਗਾ, ਉਹ ਸੀਵਰੇਜ ਦੇ ਥਰੂ ਜਾਂਦਾ ਕਿੱਥੇ ਪਿਆ? ਗੰਦੇ ਨਾਲੇ ਦੇ ਵਿੱਚ, ਗੰਦੇ ਨਾਲੇ ਦੇ ਵਿੱਚ ਹੀ ਜਾਂਦਾ ਪਿਆ ਸੀਗਾ। ਦੇਖੋ, ਡੇਅਰੀਆਂ ਵਾਲਿਆਂ ਉੱਤੇ ਗਾਜ ਗੇਰ ਦੇਣੀ ਡੇਅਰੀਆਂ ਵਾਲਿਆਂ ਨੂੰ, ਮੈਂ ਇਹੀ ਤਾਂ ਕਹਿਣਾ ਚਾਹੁੰਦਾ, ਅਗਰ ਤੁਸੀਂ ਗੰਦਾ ਨਾਲਾ ਸਾਫ਼ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ, ਬਿਲਕੁਲ ਠੀਕ ਗੱਲ ਹੈ, ਡੇਅਰੀਆਂ ਵਾਲੇ ਖੁਦ ਚਾਹੁੰਦੇ ਆ ਸਾਹਿਬ, ਉਹ ਨਾ ਸੁੱਟਦੇ ਪਏ ਆ ਤੇ ਨਾ ਸੁੱਟਣਾ ਚਾਹੁੰਦੇ ਹੈਗੇ ਆ ਕਿ ਆ ਗੋਹਾ ਨਾਲੇ 'ਚ ਜਾਵੇ, ਕਿਉਂਕਿ ਜਿੰਨਾ ਉਹ ਗੁਰਬਾਣੀ ਦੀ ਪਵਿੱਤਰ ਲਾਈਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ, ਇਹ ਹਰ ਡੇਰੀ ਵਾਲਾ ਸਮਝਦਾ ਵਾ, ਹਰ ਪੰਜਾਬੀ ਸਮਝਦਾ ਵਾ। ਡੇਰੀਆਂ ਲਾਉਣ ਵਾਲੇ ਪੰਜਾਬੀ ਹੈ ਦੋਸਤ, ਉਹ ਪੰਜਾਬੀ ਹੈ। ਦੇਖੋ, ਉਹ ਵੀ ਚਾਹੁੰਦੇ ਆ। ਦੇਖੋ, ਲਗਭਗ ਲਗਭਗ ਅਗਰ ਇੱਕ ਸੌ ਸਤਾਹਠ ਤੋਂ ਦੋ ਸੌ ਡੇਰੀਆਂ ਵਾਲੇ ਹੈ, ਤਾਂ ਉਹਨਾਂ ਦੋ ਸੌ ਡੇਰੀਆਂ ਵਾਲੇ ਦੇ ਨਾਲ ਜੋ ਸੋਚ ਕੇ ਦੇਖੋ, ਘੱਟੋ ਘੱਟ ਘੱਟੋ ਘੱਟ ਘੱਟੋ ਘੱਟ ਪੰਜ ਜਣ ਵੀ ਇੱਕ ਪਰਿਵਾਰ ਨਾਲ, ਇੱਕ ਬੰਦੇ ਨਾਲ ਜੁੜੇ ਹੋਣਗੇ। ਉਸ ਤੋਂ ਬਾਅਦ ਇਹਨਾਂ ਡੇਅਰੀਆਂ 'ਚ ਕੰਮ ਕਰਨ ਵਾਲਾ ਜਿਹੜਾ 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 ਮਜ਼ਦੂਰ ਹੈ, ਜਿਹੜਾ ਤੂੜੀ ਚੱਕਦਾ ਹੋਏਗਾ ਗਾਵਾਂ ਨੂੰ, ਜਿਹੜਾ ਗਾਵਾਂ ਦਾ ਮਲ ਮੂਤਰ ਚੱਕਦਾ ਹੋਏਗਾ, ਦੁੱਧ ਚੋਂਦਾ ਹੋਏਗਾ, ਲਗਭਗ ਲੱਖਾਂ ਲੋਕ, ਲੱਖਾਂ ਲੋਕ ਦਾ ਰੋਜ਼ਗਾਰ, ਲੱਖਾਂ ਲੋਕ ਦਾ ਪੇਟ ਪਾਲਣ ਵਾਲੀਆਂ ਇਹ ਡੇਅਰੀਆਂ ਵਾ ਦੋਸਤ, ਇਹ ਡੇਅਰੀਆਂ ਕਮਲ ਜੀ। ਅਗਰ ਇਹਨਾਂ ਡੇਅਰੀਆਂ ਦਾ ਅਸੀਂ ਉਹਨਾਂ ਨੂੰ ਵਿਕਲਪ ਨਹੀਂ ਦੇਵਾਂਗੇ, ਉਹਨਾਂ ਦੇ ਮਲ ਮੂਤਰ ਦਾ ਉਹਨਾਂ ਦਾ ਹੱਲ ਨਹੀਂ ਦੇਵਾਂਗੇ, ਸਿਰਫ ਉਹਨਾਂ ਦੀ ਗਰਦਨ ਕੱਸ ਦਿਆਂਗੇ, ਗਰਦਨ ਤੇ ਸਿੱਧਾ ਹੱਥ ਪਾ ਲਾਂਗੇ ਕਿ ਭਾਈ ਤੁਸੀਂ ਆ ਜਿਹੜਾ ਜਿਹੜਾ ਮਲ ਮੂਤਰ ਗੋਬਰ ਹੈਗਾ ਵਾ, ਇਹ ਤੁਹਾਡੇ ਆ ਦੇਖੋ, ਤੁਹਾਡੇ ਡੇਅਰੀਆਂ 'ਚ ਬਸ ਇਸ ਤਰ੍ਹਾਂ ਬਿਖਰਿਆ ਪਿਆ ਰਵੇ, ਇਸ ਤਰ੍ਹਾਂ ਰਵੇ, ਉਹ ਚੱਕਰਿਆਂ ਦਾ ਹੱਲ ਨਾ ਹੋਵੇ। ਦੇਖੋ, ਜਦੋਂ ਤੋਂ ਤੱਕ ਇਹਨਾਂ ਡੇਅਰੀਆਂ ਨੂੰ ਇਹਨਾਂ ਦਾ ਹੱਲ ਨਹੀਂ ਦਿੱਤਾ ਜਾਏਗਾ, ਔਰ ਹੱਲ ਸਭ ਕੁਝ ਹੈਗਾ, ਹੱਲ ਸਭ ਕੁਝ ਹੈਗਾ, ਪਤਾ ਵੀ ਉਹਨਾਂ ਸਾਰੇ ਅਫਸਰਾਂ ਨੂੰ ਹੈ, ਸਾਰੇ ਪ੍ਰਸ਼ਾਸਨ ਨੂੰ ਪਤਾ ਹੈ, ਸਰਕਾਰਾਂ ਨੂੰ ਪਤਾ ਹੈ, ਸੀਚੇਵਾਲ ਸਾਹਿਬ ਨੂੰ ਵੀ ਪਤਾ ਹੈ ਕਿ ਹੱਲ ਕੀ ਹੋਣਾ ਚਾਹੀਦਾ ਹੈ, ਲੇਕਿਨ ਹੱਲ ਕਰਨਾ ਨਹੀਂ ਚਾਹੁੰਦੇ ਸਾਹਿਬ। ਮੈਂ ਫੇਰ ਦੁਹਰਾਊਂਗਾ ਗੱਲ, ਹੱਲ ਇਸ ਲਈ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਹ ਗੰਦਾ ਨਾਲਾ ਇਹ ਜਿਹੜਾ ਵੀ ਹੈਗਾ, ਜੇ ਸਾਫ਼ ਹੋ ਗਿਆ ਤਾਂ ਇਹ ਸੋਨੇ ਦੇ ਆਂਡੇ ਦੇਣ ਵਾਲੀ ਇਹਦੇ ਨਾਮ ਤੇ ਅੱਠ ਸੌ ਪੰਜਾਹ ਕਰੋੜ ਰੁਪਏ ਬਰਬਾਦ ਹੋ ਗਿਆ, ਖਾਧਾ ਗਿਆ, ਤਾਂ ਗਾਂਹ ਕਿਵੇਂ ਖਾਧਾ ਜਾਊਗਾ, ਅੱਗੇ ਕਿਵੇਂ ਖਾਧਾ ਜਾਊਗਾ? ਇਹ ਸਾਰੀ ਕਹਾਣੀ ਹੈ। ਆ ਜਵਾਬ
ਤੇ ਇਹਨਾਂ ਨੇ ਜਦੋਂ ਅ, ਆਪਣੀ ਮੰਗਾਂ ਰੱਖੀਆਂ ਸੀਗੀਆਂ, ਇਹਨਾਂ ਦੀਆਂ ਮੰਗਾਂ ਸੁਣਨ ਦੀ ਥਾਂ ਤੇ ਇਹਨਾਂ ਦੇ ਉੱਤੇ ਐਫ ਆਈ ਆਰ ਤੱਕ ਜਿਹੜੀ ਹੈ ਕਰ ਦਿੱਤੀ ਗਈ ਹੈਗੀ ਹੈ। ਘੱਟੋ ਘੱਟ ਬਾਰਾਂ ਤੋਂ ਪੰਦਰਾਂ ਲੋਕਾਂ ਦੇ ਉੱਤੇ ਪਰਚਾ ਹੋਇਆ ਐਫ I R.
ਜਨਾਬ, ਉਹੀ ਤਾਂ ਕਹਿਣਾ, ਜਿਹੜਾ ਬੋਲੇ ਉਹਦਾ ਪਰਚਾ ਕਰਾ ਦਿਓ, ਉਹਦਾ ਸੰਘ ਕੁੱਟ ਦਿਓ। ਕਮਾਲ ਹੈ ਬਾਈ। ਅੱਜ ਅਸੀਂ ਆਪਣੇ ਪੰਜਾਬ 'ਚ ਹੋ ਕੇ, ਅੱਜ ਅਸੀਂ ਬੜੇ ਹੱਕਾਂ ਵਾਸਤੇ, ਯਾਰ ਇਹ ਡੇਅਰੀਆਂ ਵਾਲੇ ਇਹ ਦੁੱਧ ਵੇਚਦੇ ਆ, ਡੇਅਰੀਆਂ ਵਾਲੇ ਪਸ਼ੂ ਜਿਹੜੇ ਦੁੱਧ ਜਿਹੜਾ ਸਾਰਾ ਕੁਝ ਡੇਅਰੀ, ਇਹ ਵੀ ਇੱਕ ਇੰਡਸਟਰੀ ਹੈ। ਅੱਜ ਇੰਡਸਟਰੀ ਨੂੰ ਖਤਮ ਕਰਨਾ ਚਾਹੁੰਦੇ ਹੋ, ਵੈਸੇ ਹੀ ਕਰ ਦਿਓ, ਡੇਅਰੀਆਂ ਨੂੰ ਮਾਰ ਦਿਓ ਯਾਰ, ਜਾਨਵਰਾਂ ਨੂੰ ਮਾਰ ਦਿਓ ਯਾਰ।
ਨਹੀਂ ਨਹੀਂ, ਕਿਤੇ ਗੌਰਵ ਜੀ, ਚਿੱਟੇ ਨੂੰ ਕਿਤੇ ਇਹ ਚਿੱਟਾ ਤਾਂ ਨਹੀਂ ਸਮਝ ਬੈਠੇ, ਕਿਉਂਕਿ ਦੁੱਧ ਦਾ ਰੰਗ ਵੀ ਚਿੱਟਾ ਹੈ।
<laughs> ਬਾਈ, ਇਹ ਦੁੱਧ ਅੰਮ੍ਰਿਤ ਹੈ।
ਇਹ ਗੱਲ ਤਾਂ ਨਹੀਂ ਹੋਗੀ?
ਇਹ ਦੁੱਧ ਜਿਹੜਾ ਹੈਗਾ ਵਾ ਨਾ, ਇਹ ਸੋਚ ਕੇ ਦੇਖੋ, ਇਹ ਦੁੱਧ ਜਦੋਂ ਘਰਾਂ ਵਿੱਚ ਜਾਂਦਾ ਹੋਏਗਾ, ਜਦੋਂ ਨਵ ਜਨਮੇ ਬੱਚੇ ਵੀ ਪੀਂਦੇ ਹੋਣਗੇ, ਜੇ ਇਹੋ ਜਿਹੇ ਹਾਲਾਤ ਹੋਣਗੇ ਆ ਡੇਅਰੀ ਦਾ, ਹਲੇ ਹਲੇ ਤਾਂ ਤੁਹਾਨੂੰ ਡੇਅਰੀਆਂ ਦੀ ਐਂਟਰੈਂਸ ਦਿਖਾਈ ਹੈ। ਇਹਨਾਂ ਡੇਅਰੀਆਂ ਦੇ ਵਿੱਚ ਅੱਗੇ ਜਾ ਕੇ, ਗਾਂਹ ਜਾ ਕੇ ਕੋਈ ਡੇਅਰੀ ਦੀ ਸੜਕ ਨਹੀਂ, ਕੋਈ ਐਸੀ ਡੇਅਰੀ ਨਹੀਂ ਹੈ ਜਿੱਥੇ ਦੋ ਦੋ ਫੁੱਟ ਇਹੋ ਜਿਹਾ ਗੋਬਰ ਨਹੀਂ ਪਿਆ, ਜਿੱਥੇ ਹਾਲਾਤ ਬੱਤੋ ਬੱਤਰ ਨਹੀਂ ਹੈ। ਸੋਚ ਕੇ ਦੇਖੋ, ਉਹ ਦੁੱਧ ਚੋਣ ਤੋਂ ਬਾਅਦ ਜਦੋਂ ਘਰਾਂ ਜਾਂਦਾ ਹੋਏਗਾ, ਜਦੋਂ ਨਿਆਣੇ ਪੀਣਗੇ, ਕਿਆ ਉਹ ਕਿਆ ਕੀ ਹੋਏਗਾ? ਉਹ ਕੀ ਹੋਏਗਾ? ਉਹਦੇ ਵਿੱਚ ਜਰਮਸ ਹੋਣਗੇ, ਕੀਟਾਣੂ ਹੋਣਗੇ, ਬਿਮਾਰੀਆਂ ਫੈਲਣਗੀਆਂ। ਲੇਕਿਨ ਇਹਦਾ ਜ਼ਿੰਮੇਵਾਰ ਕੌਣ? ਪ੍ਰਸ਼ਾਸਨ। ਉਹ ਕਿਵੇਂ? ਆ ਧਿਆਨ ਨਾਲ ਦੇਖੋ, ਆ ਮੇਰੇ ਹੱਥ ਵਿੱਚ ਆ ਧਿਆਨ ਨਾਲ ਦੇਖੋ, ਸਾਡੇ ਨਗਰ Urban Water and Waste Management Limited ਅਧੀਨ ਆ ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਜੀ ਹਾਂ, ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਇਸ ਤੋਂ ਪਹਿਲਾਂ ਵੀ ਅਜਿਹੇ ਕਈ ਟੈਂਡਰ ਗੋਂਗਲੂ ਤੋਂ ਮਿੱਟੀ ਝਾੜਨ ਲਈ ਲਗਾਏ ਗਏ ਕਿ ਹਾਂ ਭਾਈ, ਇਹਨਾਂ ਡੇਅਰੀਆਂ ਦਾ ਜਿਹੜਾ ਇਹ ਗੋਹਾ ਹੈ, ਜਿਹੜਾ ਇਹ ਵੇਸਟ ਹੈ, ਅਸੀਂ ਚੱਕਾਂਗੇ, ਇਹਦਾ ਹੱਲ ਕਰਾਂਗੇ। ਲੇਕਿਨ ਦੋਸਤ, ਹੱਲ ਨਹੀਂ ਹੋਇਆ। ਹੱਲ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਜਜਮਾਨ, ਇੱਕ ਭਾਈ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਕਿ ਮੈਨੂੰ ਸਿਰਫ ਦੋ ਤੋਂ ਢਾਈ ਏਕੜ ਜਗ੍ਹਾ ਦੇ ਦਿਓ, ਮੈਂ ਉੱਥੇ ਖੁਦ ਪੈਸੇ ਲਗਾਵਾਂਗਾ, ਖੁਦ ਮਸ਼ੀਨਰੀ ਖੜੀ ਕਰਾਂਗਾ। ਔਰ ਇਹਨਾਂ ਸਾਰਿਆਂ ਦਾ ਇਹਨਾਂ ਡੇਅਰੀਆਂ ਵਾਲਿਆਂ ਨਾਲ ਐਮਯੂ ਕਰਾਰ ਹੋਇਆ ਹੋਇਆ, ਡਾਕੂਮੈਂਟਸ ਹੈਗੇ ਆ, ਐਮਯੂ ਵੀ ਕਰਾਰ ਹੋਇਆ ਕਿ ਜਦੋਂ ਤੱਕ ਇਹ ਡੇਅਰੀਆਂ ਇੱਥੇ ਹੋਣ ਰਹਿਣਗੀਆਂ, ਉਦੋਂ ਤੱਕ ਮੈਂ ਐਮਯੂ ਕਰਾਰ ਦੇ ਹਿਸਾਬ ਦੇ ਨਾਲ ਇਹਨਾਂ ਦਾ ਸਾਰਾ ਗੋਬਰ ਸਾਰਾ ਚੱਕਾਂਗਾ ਔਰ ਉੱਥੇ ਬਾਇਓਗੈਸ ਪਲਾਂਟ ਬਣਾ ਕੇ ਉਹ ਕੰਜ਼ਿਊਮ ਕਰਾਂਗਾ। ਲੇਕਿਨ ਦੋਸਤ, ਉਹ ਬਾਇਓਗੈਸ ਪਲਾਂਟ ਤਾਂ ਨਾ ਬਣ ਸਕਿਆ, ਕਿਉਂਕਿ ਲੋਕਾਂ ਦਾ ਕਹਿਣਾ ਸੀ ਕਿ ਰੈਜ਼ੀਡੈਂਸ਼ੀਅਲ ਏਰੀਆ। ਹੁਣ ਜਗ੍ਹਾ ਕਿੰਨੇ ਪ੍ਰੋਵਾਈਡ ਕਰਵਾਉਣੀ ਸੀਗੀ? ਜਗ੍ਹਾ ਸੀਗੀ ਦੋਸਤ, ਜੇ ਚਾਹੁੰਦੇ ਤਾਂ ਇੱਥੇ ਆ ਡੇਅਰੀਆਂ ਦੇ ਵਿੱਚ, ਆ ਗੋਹੇ ਦੇ ਵਿੱਚ, ਆ ਦੇਖੋ, ਆ ਇਹ ਜਗ੍ਹਾ ਦੇ ਉੱਤੇ ਜਿੱਥੇ ਕਮਿਊਨਿਟੀ ਸੈਂਟਰ ਬਣਾਇਆ, ਇੱਥੇ ਗੋਹੇ ਦੇ ਵਿੱਚ ਡੇਅਰੀਆਂ ਦੇ ਵਿੱਚ ਵਿਆਹ ਹੋਣਗੇ। ਅੱਜ ਤੱਕ ਮੈਨੂੰ ਕਹਿ ਦੇਣ, ਸਰਕਾਰਾਂ ਕਹਿ ਦੇਣ, ਪ੍ਰਸ਼ਾਸਨ ਕਹਿ ਦੇਣ, ਅਫਸਰ ਕਹਿ ਦੇਣ ਕਿ ਇੱਥੇ ਕੋਈ ਫੰਕਸ਼ਨ ਹੋਏ ਹੋਣ, ਇੱਥੇ ਕੋਈ ਫੰਕਸ਼ਨ ਹੋਏ ਹੋਣ, ਇੱਥੇ ਕੋਈ ਫੰਕਸ਼ਨ ਹੋਣ, ਕੋਈ ਆਏਗਾ ਇਸ ਜਗ੍ਹਾ ਦੇ ਉੱਤੇ? ਸੋ ਇਸ ਜਗ੍ਹਾ ਦੇ ਉੱਤੇ ਇਸ ਨਕਸ਼ੇ ਦੇ ਮੁਤਾਬਕ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ। ਆ ਤੁਸੀਂ ਦੇਖੋ, ਸਾਰੀ ਡੇਅਰੀਆਂ ਵਾ, ਇਹ ਸਾਰੀਆਂ ਡੇਅਰੀਆਂ ਵਾ। ਇਸ ਡੇਅਰੀਆਂ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਪਾਰਕ ਦੀ ਜਗ੍ਹਾ ਸੀਗੀ, ਇਸ ਨੂੰ ਬਲਾਕ ਏ ਲਿਖਿਆ, ਇੱਥੇ ਈਟੀਪੀ ਪਲਾਂਟ ਬਣਾ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਇੱਥੇ ਜਾ ਕੇ ਬਲਾਕ ਸੀ, ਇੱਥੇ ਈਟੀਪੀ ਪਲਾਂਟ ਬਣਾ ਦਿੱਤਾ। ਹੁਣ ਇੱਥੋਂ ਦੀ ਸਾਰਾ ਇਹਨਾਂ ਡੇਅਰੀਆਂ ਦਾ ਗੰਦਾ ਪਾਣੀ, ਗੰਦਾ ਪਾਣੀ ਇੱਥੋਂ ਦੀ ਦੁਬਾਰਾ ਦੁਬਾਰਾ ਇਹ ਚ ਆਏਗਾ। ਤੁਸੀਂ ਦੇਖੋ, ਜਗ੍ਹਾ ਘੱਟ ਹੈ, ਇਹੀ ਗੱਲ ਪ੍ਰਸ਼ਾਸਨ ਨੂੰ ਬਾਰ-ਬਾਰ ਡੇਅਰੀਆਂ ਵਾਲੇ ਕਹਿ ਚੁੱਕੇ ਹੈ। ਡੀਸੀ ਨੂੰ ਕਹਿਤਾ, ਐਮਐਲਏ ਨੂੰ ਕਹਿਤਾ, ਸਾਰੇ ਪ੍ਰਸ਼ਾਸਨ ਨੂੰ ਕਹਿ ਦਿੱਤਾ ਕਿ ਭਾਈ ਜਗ੍ਹਾ ਘੱਟ ਹੈ, ਜਗ੍ਹਾ ਘੱਟ ਹੈ। ਹੁਣ ਤੁਸੀਂ ਦੱਸੋ, ਗਾਵਾਂ ਜੇ ਦੁੱਧ ਦੇਣਗੀਆਂ, ਜੇ ਦੁੱਧ ਚਾਹੀਦਾ ਵਾ ਤਾਂ ਚਾਰਾ ਖਵਾਉਣਾ ਪਏਗਾ ਨਾ, ਚਾਰਾ ਖਵਾਉਣਾ ਪਏਗਾ ਨਾ ਦੋਸਤ। ਜੇ ਗਾਵਾਂ ਡੰਗਰ ਪਸ਼ੂ ਚਾਰਾ ਖਾਣਗੇ ਤਾਂ ਮਲ ਮੂਤਰ ਤਾਂ ਕਰਨਗੇ ਨਾ ਦੋਸਤ। ਹੁਣ ਉਹਨਾਂ ਦਾ ਪਿਸ਼ਾਬ ਰੋਕ ਦਈਏ, ਹੁਣ ਉਹਨਾਂ ਦਾ ਪਿਸ਼ਾਬ ਰੋਕ ਦਈਏ। ਹੁਣ ਜੇ ਪਿਸ਼ਾਬ ਕਰਨ ਗਿਆ ਤਾਂ ਸਾਡੀਆਂ ਸਾਡਾ ਪ੍ਰਸ਼ਾਸਨ ਕਹਿੰਦਾ ਕਿ ਤੁਸੀਂ ਪਾਣੀ ਬੜਾ ਸੁੱਟਦੇ ਹੋ ਯਾਰ। ਉਹ ਪਾਣੀ ਹੁਣ ਗਾਵਾਂ ਦਾ ਪਿਸ਼ਾਬ ਰੋਕਦੀ, ਕਿੱਥੇ ਜਾਵੇ ਉਹ ਪਿਸ਼ਾਬ? ਹੁਣ ਉਹ ਮਲ ਮੂਤਰ ਜਿਹੜਾ ਹੈਗਾ ਵਾ, ਉਹਦਾ ਹੱਲ ਤਾਂ ਚਾਹੀਦਾ ਦੋਸਤ। ਉਹਦੇ ਹੱਲ ਵਾਸਤੇ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ। ਪਹਿਲਾ ਇਹ ਕਿ ਈਟੀਪੀ ਪਲਾਂਟ ਦਾ ਦਾਇਰਾ ਵਧਾਇਆ ਜਾਵੇ, ਉਹਦੇ ਵਾਸਤੇ ਵੱਡਾ ਈਟੀਪੀ ਪਲਾਂਟ ਨਾਲ ਬਣੇ, ਇੱਕ ਪਲਾਂਟ ਹੋਰ ਬਣੇ ਔਰ ਨਾਲ ਇੱਕ ਬਾਇਓਗੈਸ ਪਲਾਂਟ ਬਾਇਓਗੈਸ ਪਲਾਂਟ ਬਣੇ। ਜਦੋਂ ਤੱਕ ਤੁਸੀਂ ਇਹ ਦੋ ਗੱਲਾਂ ਦੋ ਗੱਲਾਂ ਇਸ ਡੇਰੀ, ਇਹ ਸ਼ੁਰੂਆਤ ਹੈ, ਮੈਂ ਡਾਈਂਗਾਂ ਦੀ ਗੱਲ ਹਲੇ ਕਰਦਾ ਹੀ ਨਹੀਂ ਪਿਆ। ਜੇ ਤੁਸੀਂ ਸ਼ੁਰੂਆਤ ਚਲੋ ਛੋਟੀ ਚੀਜ਼ ਨੂੰ ਪਹਿਲਾਂ ਫੜਿਆ ਵਾ ਕਿ ਪਹਿਲਾਂ ਡਾਈਂਗਾਂ ਵਾਲੇ ਦੀ ਧੌਣ ਫੜਨੀ ਹੈ, ਤਾਂ ਸੌਰੀ ਡੇਰੀਆਂ ਵਾਲੇ ਦੀ ਧੌਣ ਫੜਨੀ ਹੈ, ਤਾਂ ਚਲੋ ਆ ਜਾਓ, ਡੇਰੀਆਂ ਵਾਲਿਆਂ ਨੂੰ ਵਿਕਲਪ ਤਾਂ ਦੇ ਦਿਓ, ਹੱਲ ਤਾਂ ਦੇ ਦਿਓ। ਉਹ ਹੱਲ ਤੋਂ ਬਿਨਾਂ ਤੁਸੀਂ ਨਾਲਾ ਕਿਵੇਂ ਸਾਫ਼ ਕਰ ਲਓਗੇ? ਹੱਲ ਤੋਂ ਬਿਨਾਂ ਨਾਲਾ ਤੁਸੀਂ ਕਿਵੇਂ ਸਾਫ਼ ਕਰ ਲਓਗੇ? ਮੈਂ ਉਹੀ ਤਾਂ ਕਹਿਣਾ ਚਾਹੁੰਦਾ ਕਿ ਆਹ ਲਾਗੇ ਆ ਬਿਲਕੁਲ ਤੁਸੀਂ ਦੇਖੋ ਇਸ ਨਕਸ਼ੇ ਦੇ ਵਿੱਚ ਵੀ, ਮਾਸਟਰ ਪਲਾਨ ਦੇ ਵਿੱਚ, ਇਹ ਸਨ ਉੱਨੀ ਸੌ ਤਿਰਾਸੀ ਦੇ ਵਿੱਚ ਸਾਹਿਬ, ਆਹ ਦੇਖੋ, ਆਹ ਡੇਟ ਦੇਖੋ, ਉੱਨੀ ਸੌ ਤਿਰਾਸੀ ਦੇ ਵਿੱਚ ਇਹ ਮਾਸਟਰ ਪਲਾਨ ਤਿਆਰ ਹੋਇਆ ਸੀਗਾ। ਇਸ ਮਾਸਟਰ ਪਲਾਨ ਦੇ ਵਿੱਚ ਆਹ ਦੇਖੋ, ਇਹਦੇ ਇਹਦੇ ਬਲਾਕ ਏ ਦੇ ਵਿੱਚ, ਬਲਾਕ ਸੀ ਦੇ ਵਿੱਚ ਆਹ ਜਗ੍ਹਾ ਹੈ, ਆਹ ਜਗ੍ਹਾ ਪਈ ਹੈ ਬਲਾਕ, ਆਹ ਦੇਖੋ, site for milk collection and chilling centre। ਇੱਥੇ ਮਿਲਕ ਕਲੈਕਸ਼ਨ ਚਿਲਿੰਗ ਸੈਂਟਰ ਬਣਨਾ ਸੀ ਔਰ ਇਹ ਜਗ੍ਹਾ ਹੈ, ਔਰ ਇਹ ਜਗ੍ਹਾ ਹੈ ਦੋਸਤ, ਇਹ ਆਹ ਜਗ੍ਹਾ ਹੈ। ਜੇ ਇਸ ਜਗ੍ਹਾ ਦੇ ਉੱਤੇ ਅਸੀਂ ਬਾਇਓਗੈਸ ਪਲਾਂਟ ਬਣਾ ਦਈਏ ਜਾਂ ਇੱਥੇ ਅਸੀਂ ਈਟੀਪੀ ਪਲਾਂਟ ਸ਼ਿਫਟ ਕਰ ਦਈਏ, ਇੱਥੇ ਈਟੀਪੀ ਪਲਾਂਟ ਬਣਾ ਦਈਏ ਤੇ ਬਾਇਓਗੈਸ ਇੱਥੇ ਬਣਾ ਦਈਏ, ਜਗ੍ਹਾ ਹੈ ਦੋਸਤ, ਹੱਲ ਹੈ ਦੋਸਤ, ਦੋਨੋਂ ਚੋਂ ਕਿਤੇ ਨਾ ਕਿਤੇ ਕੁਝ ਵੀ ਹੋ ਸਕਦਾ ਹੈਗਾ ਵਾ। ਤੇ ਜਿੱਥੇ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਵਾ, ਉੱਥੇ ਤੁਸੀਂ ਸਕੂਲ ਸ਼ਿਫਟ ਕਰ ਦਿਓ, ਜੋ ਮਰਜ਼ੀ ਬਣਾਓ, ਉਹ ਵੀ ਜਗ੍ਹਾ ਤੁਹਾਡੇ ਕੋਲ ਫਾਲਤੂ ਹੈ। ਲੇਕਿਨ ਇਹ ਜਗ੍ਹਾ ਜਾਂ ਇਹ ਜਗ੍ਹਾ, ਇੱਥੇ ਬਾਇਓਗੈਸ ਪਲਾਂਟ ਵੀ ਬਣ ਸਕਦਾ, ਇੱਥੇ ਈਟੀਪੀ ਪਲਾਂਟ ਵੀ ਬਣ ਸਕਦਾ ਵਾ। ਹੱਲ ਹੱਲ ਜ਼ਰੂਰੀ ਹੈ। ਜੇ ਸਰਕਾਰਾਂ, ਜੇ ਪ੍ਰਸ਼ਾਸਨ ਇਹ ਹੱਲ, ਪੰਜਾਬ ਵਾਲਿਓ, ਲੁਧਿਆਣੇ ਵਾਲਿਓ, ਜੇ ਇਹ ਹੱਲ ਡੇਅਰੀਆਂ ਵਾਲੇ ਦਾ ਨਹੀਂ ਨਾ ਕਰਨਾ ਚਾਹੁੰਦੀਆਂ ਤਾਂ ਸਾਫ਼ ਸਮਝੋ ਕਿ ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ ਚਾਹੁੰਦਾ ਹੀ ਨਹੀਂ ਕਿ ਇਹ ਨਾਲਾ ਸਾਫ਼ ਹੋਵੇ। ਔਰ ਕਿਉਂ ਨਾ ਸਾਫ਼ ਹੋਵੇ, ਇਹ ਤੁਸੀਂ ਸਾਰੇ ਜਾਣਦੇ ਹੋ, ਸਾਰੇ ਜਾਣਦੇ ਹੋ। ਮੇਰੇ ਨਾਲ ਇੱਥੇ ਮੌਜੂਦ ਹੈ ਮੇਰੇ ਡਾਇੰਗਾ ਤੋਂ ਬਹੁਤ ਮੇਰੇ ਵੀਰ ਇੱਥੇ ਖੜੇ ਹੈ, ਸਭ ਦੁਖੀ ਹੈ। ਡੇ- ਡੇਅਰੀਆਂ ਤੋਂ, ਸੌਰੀ, ਡੇਅਰੀਆਂ ਤੋਂ ਇੱਥੇ ਮੇਰੇ ਵੀਰ ਹੈ ਜਿਹੜੇ ਸਾਰੇ ਦੁਖੀ ਹੈ, ਸਭ ਇੱਥੇ ਨਾਲ ਹੈ। ਕੋਈ ਨਹੀਂ ਚਾਹੁੰਦਾ ਦੋਸਤ, ਕੋਈ ਨਹੀਂ ਚਾਹੁੰਦਾ ਆਪਣੇ ਸ਼ਹਿਰ ਨੂੰ ਗੰਦਾ ਕਰਨਾ, ਕੋਈ ਨਹੀਂ ਚਾਹੁੰਦਾ। ਹਰ ਹਰ ਮਹੀਨੇ ਲੱਖਾਂ ਲੱਖਾਂ ਪਸ਼ੂ, ਲੱਖਾਂ ਮਵੇਸ਼ੀ, ਲੱਖਾਂ ਜਾਨਵਰ ਮਰਦੇ ਪਏ ਆ ਯਾਰ ਇਹ ਗੰਦਗੀ ਕਰਕੇ। ਚਲੋ ਸੋਚ ਕੇ ਦੇਖੋ ਹਾਲਾਤ ਕੀ ਹੈ। ਪ੍ਰਸ਼ਾਸਨ ਦੇ ਅੱਗੇ ਸਭ ਕੁਝ ਰੱਖਤਾ, ਆਹ ਜਗ੍ਹਾ ਵੀ ਹੈ ਸਾਹਿਬ, ਆਹ ਜਗ੍ਹਾ ਵੀ ਹੈ ਸਾਹਿਬ, ਫਿਰ ਦੇਰੀ ਕਾਹਦੇ ਲਈ, ਦੇਰੀ ਕਾਹਦੇ ਲਈ? ਕਦੋਂ ਤੱਕ ਟੈਂਡਰ ਟੈਂਡਰ ਲਗਾ ਕੇ ਅਖਬਾਰ ਕਾਲੇ ਕਰਦੇ ਰਹੋਗੇ? ਕਦੋਂ ਤੱਕ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੋਗੇ? ਤੁਸੀਂ ਹੱਲ ਕਰਨਾ ਹੀ ਨਹੀਂ ਚਾਹੁੰਦੇ, ਹੱਲ ਕਰਨਾ ਹੀ ਨਹੀਂ ਚਾਹੁੰਦੇ। ਔਰ ਐਫ ਆਈ ਆਰ ਤੁਸੀਂ ਇਹਨਾਂ ਡੇਅਰੀਆਂ ਵਾਲਿਆਂ ਤੇ ਜਾਂ ਲੁਧਿਆਣੇ ਵਾਲਿਆਂ ਤੇ ਕਰਨਾ ਚਾਹੁੰਦੇ ਹੋ, ਲੇਕਿਨ ਯਾਦ ਰੱਖਿਓ, ਇਹ ਜਨਤਾ ਸਭ ਦੇਖਦੀ ਪਈ ਹੈ, ਸਭ ਜਾਣਦੀ ਹੈ। ਮੈਂ ਚਾਹੂੰਗਾ ਆ ਸਿੰਘ ਸਾਹਿਬ ਖੜੇ ਹੈ, ਡੇਅਰੀਆਂ ਵਾਲੇ ਖੜੇ, ਇਹਨਾਂ ਦੀ ਗੱਲ ਇਹਨਾਂ ਦੀ ਜ਼ੁਬਾਨ ਤੋਂ ਪੁੱਛੋ ਕੀ ਹੋਏ ਕਹਿਣਾ ਚਾਹੁੰਦੇ।
ਅੱਛਾ, ਇਹ ਮੈਂ ਇੱਥੇ ਸ਼ੁਰੂ ਕਰੂੰਗਾ। ਸਾਡੀ ਗੁਰਬਾਣੀ ਦੇ ਵਿੱਚ ਪਵਿੱਤਰ ਬਾਣੀ ਲਿਖੀ ਹੋਈ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਿਆ ਇਹ ਬਾਣੀ, ਇਸ ਸ਼ਲੋਕ, ਇਹ ਆਪਾਂ ਨਹੀਂ ਚੀਜ਼ ਮੰਨਦੇ ਜਾਂ ਆਪਾਂ ਨੂੰ ਇਹ ਚੀਜ਼ਾਂ ਨਹੀਂ ਠੀਕ ਲੱਗਦੀਆਂ, ਇਹਨਾਂ ਤੇ ਆਪਾਂ ਨਹੀਂ ਚੱਲ ਸਕਦੇ?
ਇਹ ਜਿਹੜੀ ਗੁਰਬਾਣੀ ਦੇ ਵਿੱਚ ਲਿਖਿਆ ਗਿਆ, ਅਸੀਂ ਬਿਲਕੁਲ ਸ਼ੁੱਧ ਦੁੱਧ ਤਿਆਰ ਕਰਦੇ ਹਾਂ। ਜੇ ਅਸੀਂ ਦੁੱਧ ਦੇ ਵਿੱਚ ਕੋਈ ਬੇਈਮਾਨੀ ਕਰੀਏ ਤੇ ਫਿਰ ਅਸੀਂ ਅਸੀਂ ਗੁਰਬਾਣੀ ਦਾ ਨਿਰਾਦਰ ਕਰ ਰਹੇ ਹਾਂ। ਅਸੀਂ ਦੁੱਧ ਤਾਂ ਬਿਲਕੁਲ ਤਿਆਰ ਪਿਓਰ ਕਰਕੇ ਵੇਚ ਰਹੇ ਹਾਂ। ਇਹ ਸਰ ਵਿਕਲਪ ਕਿਸ ਚੀਜ਼ ਦਾ?
ਵਿਕਲਪ ਵਿਕਲਪ ਸਭ ਤੋਂ ਬੜਾ ਵਿਕਲਪ ਤੁਹਾਨੂੰ ਚਾਹੀਦਾ ਹੈ ਇਸ ਗੰਦਗੀ ਦਾ, ਸਭ ਤੋਂ ਬੜਾ ਵਿਕਲਪ ਚਾਹੀਦਾ ਹੈ ਹਾਈਜੀਨਿਕ ਦਾ। ਉਹ ਵਿਕਲਪ ਆਖਰ ਪ੍ਰਸ਼ਾਸਨ ਕਿਉਂ ਨਹੀਂ ਦੇ ਰਿਹਾ? ਤੁਹਾਡੇ ਕੋਲ ਕਿਆ ਕੋਈ ਮਾਸਟਰ ਪਲਾਨ ਨਹੀਂ ਹੈ, ਤੁਹਾਡੇ ਕੋਲ ਉਪਾਅ ਨਹੀਂ ਹੈ, ਜਾਂ ਫਿਰ ਕੋਈ ਐਸਾ ਜਰੀਆ ਹੀ ਨਹੀਂ ਹੈ ਕਿ ਜਿਹਦੇ ਨਾਲ ਆਪਾਂ ਇੱਥੇ ਸਾਫ਼ ਸਫਾਈ ਰੱਖ ਸਕੀਏ?
ਦੇਖੋ ਜੀ, ਸਾਡੀ ਡਿਮਾਂਡ ਬਹੁਤ ਦੇਰ ਦੀ ਚੱਲ ਰਹੀ ਹੈ ਇਹਨਾਂ ਨਾਲ, ਬੜੀ ਦੇਰ ਦੀਆਂ ਗੱਲਾਂ ਚੱਲ ਰਹੀਆਂ, ਸਾਰੀਆਂ ਸਰਕਾਰਾਂ ਨਾਲ ਗੱਲਾਂ ਚੱਲੀਆਂ, ਸਾਰੇ ਸਾਡਾ ਸੁਣ ਕੇ ਕੋਈ ਰਾਜੀ ਨਹੀਂ ਹੈ। ਇਹਦਾ ਹੱਲ ਕੋਈ ਵੀ ਸਰਕਾਰ ਕੱਢ ਕੇ ਰਾਜੀ ਨਹੀਂ ਹੈ।
ਤੁਸੀਂ ਦੋ ਅਗਰ ਵਿਕਲਪ ਇੱਥੇ ਖੜ ਕੇ ਕਿਆ ਦੇ ਸਕਦੇ ਹੋ ਕਿ ਆਹ ਦੋ ਵਿਕਲਪ ਹੈ, ਇਹਦੇ ਨਾਲ ਹੱਲ ਨਿਕਲ ਸਕਦਾ?
ਸਾਡਾ ਸਾਡੀ ਸਮੱਸਿਆ ਹੈਗੀ ਜੀ ਗੋਹੇ ਤੇ ਪਾਣੀ ਦੀ, ਜੋ ਇਹ ਸਾਡੇ ਤੇ ਦੋਸ਼ ਲਗਾਉਂਦੇ ਨੇ ਵੀ ਤੁਹਾਡਾ ਗੋਹਾ ਤੇ ਪਾਣੀ, ਇਹ ਦੋ ਚੀਜ਼ਾਂ ਤੁਹਾਡੀਆਂ ਹੈਗੀਆਂ। ਗੋਹੇ ਦਾ ਹੱਲ ਹੈਗਾ ਜੀ ਬਾਇਓਗੈਸ ਪਲਾਂਟ, ਜਿਹੜਾ ਕਿ ਅਸੀਂ ਦੋ ਹਜ਼ਾਰ ਬਾਰਾਂ ਤੋਂ ਇਹਨਾਂ ਨਾਲ ਐਗਰੀਮੈਂਟ ਸਾਡੇ ਹੋ ਰਹੇ ਨੇ, ਸਾਡੇ ਕੋਲ ਐਮ ਓ you sign ਹੋ ਰਹੇ ਨੇ ਵੀ ਗੋਹਾ ਤੁਸੀਂ ਸਾਨੂੰ ਦਿਓਗੇ, ਅਸੀਂ ਇੱਥੇ ਬਾਇਓਗੈਸ ਪਲਾਂਟ ਲਗਾ ਰਹੇ ਹਾਂ, ਇੱਥੇ ਲਗਾ ਰਹੇ ਹਾਂ, ਲੇਕਿਨ ਸਾਨੂੰ ਸੁਪਨੇ ਹੀ ਦਿਖਾਏ ਜਾ ਰਹੇ ਨੇ। ਅੱਜ ਤੱਕ ਸੀਰੀਅਸਲੀ ਕਿਸੇ ਨੇ ਬਾਇਓਗੈਸ ਪਲਾਂਟ ਨਹੀਂ ਲਗਾਇਆ। ਇੱਕ ਇੱਕ ਸਾਨੂੰ ਆਸ ਸੀ ਵੀ ਡੈਰੀ ਕੰਪਲੈਕਸ ਦੇ ਸਾਹਮਣੇ ਸਵਾ ਦੋ ਏਕੜ ਜਗ੍ਹਾ ਇਹਨਾਂ ਨੇ ਬਾਇਓਗੈਸ ਪਲਾਂਟ ਵਾਸਤੇ ਕੀਤੀ ਸੀ। ਸਾਨੂੰ ਇਹ ਦੱਸਿਆ ਗਿਆ ਸੀ ਵੀ ਤੁਹਾਡੀ ਜਿਹੜੀ ਇਹ ਜਗ੍ਹਾ ਕਾਉ ਡੰਗ ਦੀ ਹੈ, ਇਹ ਜਗ੍ਹਾ ਘੱਟ ਹੈ ਬਾਇਓਗੈਸ ਪਲਾਂਟ ਵਾਸਤੇ, ਅਸੀਂ ਬਾਇਓਗੈਸ ਪਲਾਂਟ ਉੱਥੇ ਲਗਾਵਾਂਗੇ। ਉੱਥੇ ਪਰ ਉੱਥੇ ਵੀ ਨਹੀਂ ਲੱਗਿਆ। ਹੁਣ ਉਹਦੇ 'ਤੇ ਇਤਰਾਜ਼ ਲਗਾ ਦਿੱਤਾ ਗਿਆ ਵੀ ਉਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਹੈ, ਰਿਹਾਇਸ਼ੀ ਏਰੀਆ 'ਚ ਹੈ ਤੇ ਉੱਥੇ ਬਾਇਓਗੈਸ ਪਲਾਂਟ ਨਹੀਂ ਲੱਗ ਸਕਦਾ। ਚਲੋ ਉੱਥੇ ਨਹੀਂ ਲੱਗ ਸਕਦਾ, ਸਰਕਾਰਾਂ ਕੋਲ ਹੋਰ ਜਗ੍ਹਾ ਬੜੀਆਂ ਜਿੱਥੇ ਮਰਜ਼ੀ ਲਗਾਉਣ। ਹੁਣ ਸਰਕਾਰ ਨੇ ਬਾਰਾਂ ਪੰਦਰਾਂ ਕਰੋੜ ਰੁਪਏ ਦਾ ਬਾਇਓਗੈਸ ਪਲਾਂਟ ਨਹੀਂ ਲਗਾਇਆ। ਜੇ ਕੋਈ ਪਹਿਲੇ ਟੈਂਡਰ ਹੋਏ ਸੀਗੇ ਜਾਂ ਪਹਿਲੇ ਕੋਈ ਅਲਾਟਮੈਂਟ ਹੋਈ ਸੀ, ਜੇ ਕਿਸੇ ਸ਼ਖਸ ਨੇ ਵੀ ਲਗਾਉਣਾ ਸੀ, ਕਿਸੇ ਕੰਪਨੀ ਨੇ ਲਗਾਉਣਾ ਸੀ, ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀਆਂ, ਬਾਇਓਗੈਸ ਪਲਾਂਟ ਨਹੀਂ ਲਗਾਉਣ। ਸਰਕਾਰ ਇਕਤਾਲੀ ਕਰੋੜ ਸਾਨੂੰ ਲੋਲੀਪੌਪ ਦਿਖਾ ਰਹੇ ਹੈ ਵੀ ਇਕਤਾਲੀ ਕਰੋੜ ਰੁਪਏ ਦਾ ਅਸੀਂ ਟੈਂਡਰ ਕੱਢ ਰਹੇ ਹਾਂ, ਤੁਹਾਡੇ ਲਈ ਗੋਹਾ ਡੋਰ ਟੂ ਡੋਰ ਤੁਹਾਡੇ ਕੋਲੋਂ ਚੁੱਕ ਕੇ ਲਿਜਾਵਾਂਗੇ।
ਕਮਲ ਜੀ, ਉਹ ਵੀ ਮੈਂ ਦੱਸਣਾ ਚਾਹੁੰਦਾ।
ਪਰ ਪਰ ਉਹ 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 ਗੋਹਾ ਕਿੱਥੇ ਜਾਣਾ ਹੈ ਇਹ ਅਜੇ ਤੱਕ ਕੋਈ ਡਿਸਾਈਡ ਨਹੀਂ ਹੈ। ਉਹ ਗੋਹਾ ਚੁੱਕ ਕੇ ਇਹਨਾਂ ਦੇ ਇਹਨਾਂ ਦੇ ਟੈਂਡਰ ਦੇ ਵਿੱਚ ਲਿਖਿਆ ਹੈ ਵੀ ਇਹਨਾਂ ਨੇ ਦਸ ਏਕੜ ਜਗ੍ਹਾ ਉਸ ਬੰਦੇ ਨੂੰ ਦੇਣੀ ਜਿਹਨੇ ਗੋਹਾ ਦੇਣਾ ਹੈ। ਇਹਨਾਂ ਕੋਲ ਦਸ ਏਕੜ ਉਸ ਬੰਦੇ ਨੂੰ ਦੇਣੀ ਇਹਨਾਂ ਨੇ ਫਾਇਦਾ ਪਹੁੰਚਾਉਣ ਲਈ, ਲੇਕਿਨ ਬਾਇਓਗੈਸ ਪਲਾਂਟ ਵਾਸਤੇ ਦੋ ਏਕੜ ਜਗ੍ਹਾ ਨਹੀਂ ਦੇ ਰਹੇ, ਇਹਨਾਂ ਕੋਲ ਜਗ੍ਹਾ ਨਹੀਂ ਹੈ। ਜਿਹੜੀ ਸਾਡੀ ਕਾਉ ਡੰਗ ਦੀ ਜਗ੍ਹਾ ਹੈ, ਇੱਥੇ ਇਹਨਾਂ ਨੇ ਕਮਿਊਨਿਟੀ ਸੈਂਟਰ ਬਣਾ ਦਿੱਤਾ ਸਾਡੇ ਵਿਰੋਧ ਦੇ ਬਾਵਜੂਦ। ਅਸੀਂ ਉਹਦਾ ਵਿਰੋਧ ਵੀ ਕੀਤਾ, ਅਸੀਂ ਲਿਖ ਕੇ ਵੀ ਦਿੱਤਾ ਪ੍ਰਸ਼ਾਸਨ ਨੂੰ, ਇੰਪਰੂਵਮੈਂਟ ਟਰਸਟ ਨੂੰ, ਚੇਅਰਮੈਨ ਸਾਹਿਬ ਨੂੰ ਵੀ ਲਿਖ ਕੇ ਦਿੱਤਾ। ਅਸੀਂ ਇਹਨਾਂ ਸਾਰੇ ਸੈਕਟਰੀ ਤੋਂ ਲੈ ਕੇ ਕਮਿਸ਼ਨਰ ਤੱਕ ਸਭ ਨੂੰ ਲੈਟਰ ਵੀ ਪਾਈ ਵੀ ਸਾਡੀ ਜਿਹੜੀ ਜਗ੍ਹਾ ਹੈਗੀ ਏ ਇਹ ਮਿਸਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਏ, ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਉਹ ਜਗ੍ਹਾ ਇਹਨਾਂ ਨੇ ਕਮਿਊਨਿਟੀ ਸੈਂਟਰ ਬਣਾਤਾ। ਅੱਜ ਤੱਕ ਤਿੰਨ ਸਾਲ ਹੋ ਗਏ ਕਮਿਊਨਿਟੀ ਸੈਂਟਰ ਬਣੇ ਨੂੰ, ਅੱਜ ਤੱਕ ਉਸ ਕਮਿਊਨਿਟੀ ਸੈਂਟਰ ਦੇ ਵਿੱਚ ਦੋ ਮੀਟਿੰਗਾਂ ਤੋਂ ਇਲਾਵਾ ਕੋਈ ਫੰਕਸ਼ਨ ਨਹੀਂ ਹੋਇਆ। ਤੁਸੀਂ ਰਸਤਾ ਦੇਖ ਲਓ, ਵੀ ਇੱਥੇ ਜੇ ਜਾਇਆ ਜਾ ਸਕਦਾ, ਕਮਿਊਨਿਟੀ ਸੈਂਟਰ ਬਣਿਆ ਜਾ ਸਕਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਡੈਰੀ ਕੰਪਲੈਕਸ ਦੀਆਂ ਜਿੰਨੀਆਂ ਥਾਵਾਂ ਡੈਰੀ ਕੰਪਲੈਕਸ ਦੀ ਡਿਵੈਲਪਮੈਂਟ ਵਾਸਤੇ ਹੀ ਯੂਜ਼ ਕੀਤੀਆਂ ਜਾਣ, ਨਾ ਕਿ ਕਿਸੇ ਹੋਰ ਵਾਸਤੇ। ਇਹ ਕਮਿਊਨਿਟੀ ਸੈਂਟਰ, ਇਹ ਸਕੂਲ, ਇਹ ਸਾਫ਼ ਸੁਥਰੀਆਂ ਜਗ੍ਹਾ ਤੇ ਠੀਕ ਰਹਿੰਦੇ, ਜਿੱਥੇ ਬੱਚੇ ਕੱਲ੍ਹ ਨੂੰ ਆ ਕੇ ਪੜ੍ਹਨ, ਮਾਹੌਲ ਠੀਕ ਰਵੇ। ਹੁਣ ਜਿਹੜੀ ਸਾਡੀ ਇਹ ਦੁੱਧ ਫੈਂਡਰ ਜਗ੍ਹਾ ਹੈਗੀ ਏ, ਮਿਲਕ ਸੈਂਟਰ ਦੀ ਜਗ੍ਹਾ ਜਿਹੜੀ ਹੈਗੀ ਜਿੱਥੇ ਦੁੱਧ ਦੇ ਅਸੀਂ ਫੜ ਲਗਾਣੇ ਨੇ, ਉਹ ਸਾਡੇ ਸੁਣਨ 'ਚ ਆ ਰਿਹਾ ਵੀ ਇੱਥੇ ਸ਼ਾਇਦ ਸਕੂਲ ਦੀ ਕੋਈ ਪ੍ਰਪੋਜ਼ਲ ਬਣਾ ਰਹੇ ਨੇ। ਇਹਨਾਂ ਨੂੰ ਡਿਮਾਂਡ ਮੰਗ ਕਰਦੇ ਆ ਵੀ ਇੱਥੇ ਸਕੂਲ ਨਹੀਂ ਚੱਲਣੇ, ਨਾ ਸਾਨੂੰ ਸਕੂਲ ਚਾਹੀਦੇ ਨੇ, ਨਾ ਸਾਡੀ ਲੇਬਰ ਦੇ ਬੱਚੇ ਨੇ, ਨਾ ਸਾਡੇ ਬੱਚੇ ਇੱਥੇ ਪੜ੍ਹਨੇ ਨੇ।
ਅੱਛਾ, ਈਟੀਪੀ ਮੈਂ ਦੂਸਰੀ ਜਿਹੜੀ ਹੱਲ ਮੈਂ ਮੰਗ ਰਿਹਾ ਪਾਣੀ ਦੀ, ਈਟੀਪੀ ਨਾਲ ਕੀ ਹੱਲ ਨਿਕਲਦਾ ਹੈ? ਈਟੀਪੀ ਜੋ ਇਸ ਵਕਤ ਦੋ ਸੌ ਪੱਚੀ ਐਮਐਲਡੀ ਦੇ ਲੱਗੇ ਹੈ, ਸਫੀਸ਼ੀਐਂਟ ਹੈ?
ਇੱਥੇ ਡੇਅਰੀ ਕੰਪਲੈਕਸ ਦੇ ਵਿੱਚ ਈਟੀਪੀ ਬਣਾਉਣ ਲੱਗਿਆ ਦੋ ਪੁਆਇੰਟ ਦੋ ਪੰਜ ਐਮਐਲਡੀ ਦਾ ਲੱਗਿਆ ਜੀ, ਜਿਹੜਾ ਸਾਡੀ ਸਮਰੱਥਾ ਦੇ ਮੁਤਾਬਕ ਅੱਧੀ ਅੱਧੀ ਸਮਰੱਥਾ ਦਾ ਹੈ, ਸਾਡੇ ਪਾਣੀ ਦੇ ਮੁਤਾਬਕ ਅੱਧੀ ਸਮਰੱਥਾ ਦਾ ਹੈ। ਅਸੀਂ ਪ੍ਰਸ਼ਾਸਨ ਕੋਲੋਂ ਬਾਰ-ਬਾਰ ਮੰਗ ਕਰਦੇ ਹਾਂ ਵੀ ਇਹਦੀ ਸਮਰੱਥਾ ਵਧਾਈ ਜਾਵੇ, ਲੇਕਿਨ ਉਹ ਇਸ ਗੱਲ ਦੇ ਉੱਤੇ ਆਂਦੇ ਜੀ ਸਾਡੇ ਕੋਲ ਸਾਈਟ ਨਹੀਂ ਹੈ। ਪਹਿਲੇ ਤਾਂ ਕਹਿੰਦੇ ਸਾਡੀ ਪ੍ਰਪੋਜ਼ਲ ਨਹੀਂ ਹੈ। ਜੇ ਕੋਈ ਅਫਸਰ ਸੁਣ ਕੇ ਕਹਿੰਦਾ ਵੀ ਇਹ ਕੋਈ ਅਫਸਰ ਵੀ ਤੋਂ ਨੇਤਾ ਵੀ ਕਹਿੰਦਾ ਵੀ ਇਹਨਾਂ ਦੀ ਹੱਲ ਕੀਤਾ ਜਾਵੇ, ਕਹਿੰਦੇ ਸਾਈਟ ਨਹੀਂ। ਸਾਈਟਾਂ ਹੈਗੀਆਂ ਜੀ, ਕਮਿਊਨਿਟੀ ਸੈਂਟਰ ਹੈ, ਚਿੱਟਾ ਹਾਥੀ ਬੰਨਿਆ ਪਿਆ, ਇਹਨੂੰ ਤੋੜ ਦਿੱਤਾ ਜਾਵੇ, ਇਹਨੂੰ ਡਿਮੋਲਿਸ਼ ਕਰਕੇ ਇੱਕ ਡਿਮੋਲਿਸ਼ ਕਰਕੇ ਇਹਨੂੰ ਬਣਾਤਾ ਜਾਵੇ।
ਕਮਲ ਜੀ, ਕਮਲ ਜੀ,
ਆਹ ਜਿਹੜੀ ਸਾਈਟ ਸਾਡੀ ਦੁੱਧ ਵਾਲੀ ਹੈਗੀ ਏ, ਜੇ ਸਾਡੇ ਵੈਲਫੇਅਰ ਲਈ ਯੂਜ਼ ਕਰਨੀ ਏ ਤੇ ਬੇਸ਼ੱਕ ਇੱਥੇ ਈਟੀਪੀ ਪਲਾਂਟ ਲਗਾਤਾ ਜਾਵੇ, ਉਹਦੀ ਸਮਰੱਥਾ ਡਬਲ ਕਰ ਦਿਓ, ਬਾਇਓ ਗੈਸ ਪਲਾਂਟ ਲਗਾ ਲਓ ਜਿੱਥੇ ਤੁਸੀਂ ਲਗਾਉਣਾ ਚਾਹੁੰਦੇ ਹੋ, ਬਾਇਓ ਗੋਹਾ ਚੱਕਿਆ ਗਿਆ, ਪਾਣੀ ਹੋ ਗਿਆ, ਸਾਡਾ ਆਪੇ ਹੱਲ ਹੋ ਗਿਆ ਜੀ।
ਨਹੀਂ, ਜਦੋਂ ਐਗਰੀਕਲਚਰ ਸਟੇਟ ਦਾ ਮਕਸਦ ਔਰ ਮਤਲਬ ਇਹ ਹੁੰਦਾ ਹੈਗਾ ਕਿ ਐਗਰੀਕਲਚਰ ਨਾਲ ਜੁੜੇ ਹੋਏ ਜਿਹੜੇ ਦੂਜੇ ਕਿੱਤੇ ਨੇ ਉਹਨਾਂ ਨੂੰ ਵਧਾਵਾ ਦਿੱਤਾ ਜਾਵੇ।
ਪਰ ਇੱਥੇ ਉਲਟ ਹੋ ਗਿਆ ਨਾ ਕਮਲ ਜੀ। ਇੱਥੇ ਤਾਂ ਐਗਰੀਕਲਚਰ ਜਿਹੜੇ ਸਟੇਟ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਜਿਹੜੇ ਮਿਹਨਤੀ ਪੰਜਾਬੀ ਹੈਗੇ ਆ, ਉਹਨਾਂ ਦਾ ਗਲ ਘੁੱਟਣ ਵਾਲਾ ਕੰਮ ਹੋ ਗਿਆ। ਦੇਖੋ, ਜਗ੍ਹਾ ਸਭ ਹੈ, ਹੱਲ ਸਭ ਹੈਗਾ ਵਾ। ਦੇਖੋ, ਦੋ ਚੀਜ਼ਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਦੋ ਚੀਜ਼ਾਂ ਨਾਲ ਹੱਲ ਨਿਕਲਦਾ ਪਿਆ ਵਾ। ਇੱਕ ਈਟੀਪੀ ਪਲਾਂਟ ਵੱਡਾ ਹੋ ਜਾਵੇ, ਦੂਸਰਾ ਬਾਇਓਗੈਸ ਪਲਾਂਟ ਬਣ ਜਾਵੇ। ਬਾਇਓਗੈਸ ਪਲਾਂਟ ਵਾਸਤੇ ਅੱਜ ਤੋਂ ਕੁਝ ਸਾਲ ਪਹਿਲਾਂ ਪਿਛਲੀ ਸਰਕਾਰ ਦੇ ਟਾਈਮ ਇੱਕ ਜਜਮਾਨ, ਮੈਂ ਦੱਸਿਆ ਪਹਿਲਾਂ ਵੀ, ਭਾਈ ਸਾਹਿਬ ਆਏ ਸੀਗੇ, ਉਹ ਕਹਿੰਦੇ ਸਰ ਮੈਨੂੰ ਜਗ੍ਹਾ ਦੇ ਦਿਓ, ਮੈਂ ਈਟੀਪੀ ਪਲਾਂਟ ਜਿੰਨੀ ਮਸ਼ੀਨਰੀ ਜੋ ਪੈਸਾ ਲੱਗੇਗਾ ਉਹ ਮੈਂ ਕਰਾਂਗਾ। ਹੋਰ ਤੁਹਾਨੂੰ ਕੀ ਚਾਹੀਦਾ? ਇੱਕ ਜਗ੍ਹਾ ਹੀ ਦੇਣੀ ਸੀ ਨਾ ਮੁਹੱਈਆ। ਉਹ ਜਗ੍ਹਾ ਦੋ ਦੋ ਹੈ ਕਮਲ ਜੀ, ਜਗ੍ਹਾ ਦੋ ਦੋ ਹੈ। ਲੇਕਿਨ ਅਸੀਂ ਪਹਿਲਾਂ ਇਹ ਸੋਚ ਲਈਏ ਕਿ ਸਾਡੇ ਲਈ ਪਹਿਲਾਂ ਕੀ ਜ਼ਰੂਰੀ ਹੈ, ਲੋਕਾਂ ਦੀਆਂ ਜ਼ਿੰਦਗੀਆਂ, ਲੋਕਾਂ ਦੀਆਂ ਜਾਨਾਂ, ਕਿਉਂਕਿ ਇਹ ਗੰਦਾ ਨਾਲਾ ਜੇ ਅਸੀਂ ਸਾਫ਼ ਕਰਾਂਗੇ ਤਾਂ ਹੀ ਲੋਕਾਂ ਦੀ ਜਾਨਾਂ ਬਚਣਗੀਆਂ। ਜੇ ਗੰਦਾ ਨਾਲਾ ਸਾਫ਼ ਕਰਨਾ ਚਾਹੁੰਦੇ ਆ, ਲੋਕਾਂ ਦੀ ਜਾਨਾਂ ਬਚਾਉਣਾ ਚਾਹੁੰਦੇ ਆ, ਕਰੋੜਾਂ ਰੁਪਏ, ਅੱਠ ਸੌ ਕਰੋੜ ਰੁਪਏ ਦੇ ਕਰੀਬ ਅਸੀਂ ਪਹਿਲਾਂ ਹੀ ਬਰਬਾਦ ਕਰ ਚੁੱਕੇ ਆ। ਜੇ ਅਸੀਂ ਬਰਬਾਦ ਨਹੀਂ ਕਰਨਾ ਚਾਹੁੰਦੇ, ਗੱਲ ਫੇਰ ਉਹੀ ਆ ਗਈ ਕਿ ਸਾਡੀ ਮਨਸ਼ਾ ਕਿੱਥੇ ਹੈ। ਜੇ ਮਨਸ਼ਾ ਹੈ, ਜੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਗੰਦਾ ਨਾਲਾ ਕਹਿੰਦੇ ਜਾਨ ਲੈਂਦਾ ਪਿਆ, ਮੌਤਾਂ ਵੰਡਦਾ ਪਿਆ, ਕਾਲਾ ਪੀਲੀਆ, ਕੈਂਸਰ ਬਿਮਾਰੀ ਦਿੰਦਾ ਪਿਆ, ਜੇ ਇਹਦੇ ਵਿੱਚ ਅਸੀਂ ਪਾਣੀ ਗਲਤ ਨਹੀਂ ਕਹਿੰਦੇ ਪਏ ਹੈਗੇ ਆ ਕਿ ਜੇ ਚੀਜ਼ਾਂ, ਤਾਂ ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਅਗਰ ਅਸੀਂ ਕਰਨਾ ਚਾਹੁੰਦੇ ਹਾਂ, ਸਾਫ਼ ਸਫਾਈ ਕਰਨਾ ਚਾਹੁੰਦੇ ਹਾਂ, ਚੀਜ਼ਾਂ ਕਰਨਾ ਚਾਹੁੰਦੇ ਹਾਂ, ਤਾਂ ਸਭ ਨੂੰ ਅੱਗੇ ਆਉਣਾ ਪਏਗਾ, ਚਾਹੇ ਉਹ ਰੈਜ਼ੀਡੈਂਸ਼ੀਅਲ ਏਰੀਆ ਦਾ ਵਾ, ਚਾਹੇ ਉਹ ਡੇਰੀਆਂ ਵਾਲੇ ਆ, ਚਾਹੇ ਉਹ ਕੈਮੀਕਲ ਅਸਲ ਦੇ ਵਿੱਚ ਸੁੱਟਣ ਵਾਲੇ ਡੇਰੀਆਂ ਵਾਲੇ ਤੇ ਜਿਹੜੇ ਲੋਕ ਹੈਗੇ।
ਡਾਈਂਗ ਹੈ, ਬਿਲਕੁਲ।
ਸੋ ਦੇਖੋ,
ਅੱਛਾ, ਇਹ ਇੱਕ ਚੀਜ਼, ਜਿਹੜੇ ਇਹ ਬਲਾਕ ਬਣਾਏ ਗਏ A, B ਔਰ C, ਇਹਦੇ ਵਿੱਚ C block ਕਿਆ ਵਰਕੇਬਲ ਹੈ?
ਸੀ ਬਲਾਕ ਦੀ ਜਿਹੜੀ ਇਹ ਢਾਲ ਹੈਗੀ ਉਹ ਠੀਕ ਨਹੀਂ ਜੀ, ਉਹਨੇ ਗਲੀਆਂ ਨਾਲੀਆਂ ਜਿਹੜੀਆਂ ਬਹੁਤ ਨੀਵੀਆਂ ਜੀ।
ਉਹ ਵੀ ਕਾਰਨ ਬਣਦਾ ਗਲੀਆਂ 'ਚ ਪਾਣੀ ਜਾ।
ਬਹੁਤ ਬਹੁਤ ਵੱਡਾ ਕਾਰਨ ਹੈ ਜੀ, ਕਿਉਂਕਿ ਉੱਥੋਂ ਪਾਣੀ ਜਿਹੜਾ ਏ ਏ ਬਲਾਕ ਦੇ ਈਟੀਪੀ ਚ ਆਉਣਾ ਪਹਿਲੇ ਸਟਾਰਟਿੰਗ ਤੋਂ ਸੀ ਚੋਂ, ਉੱਥੋਂ ਪਾਣੀ ਪਹੁੰਚ ਹੀ ਨਹੀਂ ਪਾ ਰਿਹਾ, ਅੱਜ ਤੱਕ ਨਹੀਂ ਪਹੁੰਚਿਆ ਜੀ।
ਕੋਈ ਸੜਕਾਂ ਉੱਚੀਆਂ ਨਹੀਂ ਕਰਦੇ ਜੀ, ਗਲੀਆਂ ਨਾਲੀਆਂ ਠੀਕ ਨਹੀਂ ਕਰਦੇ, ਉਹ ਪਾਣੀ ਜਾ ਹੀ ਨਹੀਂ ਰਿਹਾ। ਉਹ ਪਾਣੀ ਸੜਕਾਂ ਤੇ ਘੁੰਮਦਾ, ਗਲੀਆਂ 'ਚ ਘੁੰਮਦਾ, ਉਹਦੇ ਨਾਲ ਚਿੱਕੜ ਬਣਦਾ, ਹੌਲੀ ਹੌਲੀ ਪਾਣੀ ਨੇ ਤਾਂ ਰਸਤਾ ਬਣਾਉਣਾ ਜੀ। ਉਹ ਰਸਤਾ ਉਹ ਰਸਤਾ ਬਣਾ ਕੇ ਕਿਤੇ ਨਾਲੇ ਵੱਲ, ਕਿਤੇ ਕੋਈ ਸੜਕਾਂ ਦੇ ਉੱਤੇ ਆ ਜਾਂਦਾ।
ਅਗਰ ਮੈਂ
ਇਹ ਸਾਡੇ ਤੇ ਪਰਚੇ, ਸਾਡੇ ਚਲਾਨ ਕਰ ਦਿੰਦੇ ਆ ਜੀ।
ਮੈਂ ਇਸੀ ਗੱਲ ਤੇ ਆ ਰਿਹਾ ਸੀਗਾ ਕਿ ਤੁਹਾਡੇ ਤੇ ਐਫ ਆਈ ਆਰ ਵੀ ਹੋ ਰਹੀ ਹੈ, ਮੇਰੇ ਖਿਆਲ ਬਾਰਾਂ ਤੋਂ ਤੇਰਾਂ ਲੋਕਾਂ ਦੇ ਉੱਤੇ ਐਫ ਆਈ ਆਰ ਹੋਈ ਹੈ,
ਸਾਡੇ ਤੇ ਇਕੱਤੀ ਲੋਕਾਂ ਤੇ ਪਹਿਲੇ ਐਫ ਆਈ ਆਰ ਹੋਈ ਜੀ, ਪੰਦਰਾਂ ਲੋਕਾਂ ਤੇ ਤੇ ਹੁਣ ਨਵੀਂ ਕਰੰਟ ਐਫ ਆਈ ਆਰ ਫਿਰ ਦੁਬਾਰਾ ਦਿੱਤੀ ਹੈ।
ਸਿਰਫ ਇਸੀ ਕਾਰਨ ਕਿ ਤੁਹਾਡਾ ਪਾਣੀ ਜਿਹੜਾ ਸੜਕਾਂ ਤੇ ਘੁੰਮ।
ਅੱਜ ਸਾਡਾ ਪਾਣੀ ਸੜਕਾਂ ਦੇ ਉੱਤੇ ਘੁੰਮਦਾ ਹੈ।
ਤੁਹਾਡੀ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਸੀ, ਕਮਿਸ਼ਨਰ ਸਰ ਨਾਲ ਗੱਲਬਾਤ ਹੋਈ ਸੀ, ਉਹਦੇ ਵਿੱਚ ਤੁਸੀਂ ਇਹ ਪ੍ਰਪੋਜ਼ਲ ਕਿਉਂ ਨਹੀਂ ਦਿੱਤਾ?
ਅਸੀਂ ਦਿੱਤੀ ਜੀ, ਪਰ ਸੁਣ ਕੇ ਕੋਈ ਰਾਜੀ ਨਹੀਂ। ਉਹ ਸਿੱਧਾ ਉਹਨਾਂ ਸਿਰ ਲਾਉਂਦੇ ਜੀ, ਨਹੀਂ ਜੀ ਸਾਡੇ ਕੋਲ ਨਹੀਂ ਯਾਰ।
ਨਹੀਂ, ਇਸ ਪਲਾਂਟ ਨੂੰ ਬੜਾ ਕਰਨਾ ਜੋ ਹੈ ਸਿਰ ਹਿਲਾਉਂਦਾ।
ਨਹੀਂ, ਉਹ ਉਹ ਨਹੀਂ ਚਾਹੁੰਦੇ ਜੀ। ਉਹ ਕਹਿੰਦੇ ਜੀ ਨਹੀਂ ਹੋ ਸਕਦਾ ਜੀ, ਜੋ ਅਸੀਂ ਆਪਣੇ ਮਾਪਦੰਡ ਨਾਲ ਸਰਵੇ ਕੀਤਾ ਹੈ। ਅਸੀਂ ਉਹਨਾਂ ਕਿਹਾ ਜੀ ਸਰਵੇ ਪ੍ਰੈਕਟੀਕਲੀ ਤੁਸੀਂ ਕਰੋ, ਸਾਨੂੰ ਨਾਲ ਲੈ ਕੇ ਸਰਵੇ ਕਰੋ, ਸਾਨੂੰ ਸਾਨੂੰ ਦੱਸੋ ਵੀ ਤੁਹਾਡਾ ਪਾਣੀ ਇੰਨਾ, ਤੁਸੀਂ ਗਲਤ ਦੱਸਦੇ ਹੋ, ਸਾਡੇ ਨਾਲ ਰਲ ਕੇ ਸਰਵੇ ਕਰੋ ਨਾ।
ਹਾਂ, ਤੁਸੀਂ ਇਹ ਨਹੀਂ ਦੱਸਿਆ। ਹਾਂ ਹਾਂ,
ਪ੍ਰੈਕਟੀਕਲੀ ਤੌਰ ਤੇ ਤਾਂ ਅਸੀਂ ਯੂਜ਼ ਕਰ ਰਹੇ ਹਾਂ ਨਾ ਜੀ।
ਅੱਛਾ, ਤੁਸੀਂ ਇਹ ਨਹੀਂ ਦੱਸਿਆ ਕਿ ਤਾਜਪੁਰ ਡੈਰੀ ਕੰਪਲੈਕਸ ਦੇ ਵਿੱਚ ਕਿੰਨੇ ਲੋਕ ਇਸ ਕਿੱਤੇ ਨਾਲ ਜੁੜੇ ਹੋਏ ਹੈ।
ਸਭ ਕੁਝ ਦੱਸਿਆ ਜੀ, ਉਹਨੂੰ ਐਪਲੀਕੇਸ਼ਨਾਂ ਵੀ ਲਿਖੀਆਂ। ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਅਸੀਂ ਰਜਿਸਟਰ ਡਾਕ ਰਾਹੀਂ ਐਪਲੀਕੇਸ਼ਨਾਂ ਵੀ ਦੇ ਰਹੇ ਹਾਂ, ਬਾਈ ਹੈਂਡ ਵੀ ਦੇ ਰਹੇ ਹਾਂ ਐਪਲੀਕੇਸ਼ਨਾਂ, ਸਾਰਾ ਕੁਝ ਦੇ ਰਹੇ ਹਾਂ। ਉਹਨਾਂ ਨੂੰ ਸਭ ਕੁਝ ਚਾਨਣ ਹੈ ਜੀ, ਲੇਕਿਨ ਹੱਲ ਕਰਨਾ ਕੋਈ ਨਹੀਂ ਚਾਹੁੰਦਾ।
ਜੇ ਮੈਂ ਗਲਤ ਨਹੀਂ ਤਾਂ ਸ਼ਾਇਦ ਵੀਹ ਹਜ਼ਾਰ ਦੇ ਕਰੀਬ ਪਰਿਵਾਰ ਹੈ ਜੋ ਇਸ ਕਿੱਤੇ ਨਾਲ ਜੁੜੇ ਹੈ।
ਬਿਲਕੁਲ ਜੀ, ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਪਰਿਵਾਰ ਇਹਦੇ ਨਾਲ ਜੁੜਿਆ ਹੋਇਆ ਹੈ। ਇਹਦੇ ਵਿੱਚ ਲੇਬਰ ਵੀ ਹੈ, ਮਾਲਕ ਵੀ ਨੇ, ਅੱਗੋਂ ਤੂੜੀ ਵਾਲੇ, ਪੱਠੇ ਵਾਲੇ, ਦਾਣੇ ਵਾਲੇ, ਅੱਗੋਂ ਅੱਗੋਂ ਜਿਹੜਾ ਦੁੱਧ ਦੇ ਡੈਰੀਆਂ ਬਣਾਈਆਂ ਹੋਈਆਂ, ਰਿਟੇਲ ਦੁੱਧ ਵੇਚਦੇ ਨੇ, ਉਹ ਸਾਰਾ ਕੁਝ ਇਹਦੇ ਨਾਲ ਜੁੜੇ ਹੋਏ ਜੀ, ਸਾਰੇ ਜੁੜੇ ਹੋਏ ਜੀ।
ਲੱਖਾਂ ਲੋਕ, ਲੱਖਾਂ ਲੋਕ। ਕਮਲ ਜੀ, ਮੋਰਲ ਆਫ the story ਇਹ ਹੈ ਕਿ ਜੇ ਸਾਡਾ ਪ੍ਰਸ਼ਾਸਨ, ਜੇ ਬਾਬਾ ਮੇਰੀ ਆਵਾਜ਼ ਸੁਣਦੇ ਹੋਣ, ਸੰਤ ਸੀਚੇਵਾਲ ਸਾਹਿਬ ਮੇਰੀ ਗੱਲ ਸੁਣਦੇ ਹੋਣ, ਜੇ ਲੋਕਲ ਐਮਐਲਏ, ਡੀਸੀ, ਕਮਿਸ਼ਨਰ ਸਭ ਸੁਣਦੇ ਹੋਣ, ਤਾਂ ਮੇਰੀ ਗੱਲ ਯਾਦ ਰੱਖਿਓ, ਇਹੋ ਜਿਹੇ ਟੈਂਡਰਾਂ ਦਾ ਉੱਤੋਂ ਕੋਈ ਫਾਇਦਾ ਨਹੀਂ। ਕਮਿਸ਼ਨਰ ਸਾਹਿਬ ਦੇ ਜਿਹੜੇ ਅਖਬਾਰਾਂ 'ਚ ਬਿਆਨ ਹੈਗੇ ਆ ਕਿ ਅਸੀਂ ਮਹੀਨੇ 'ਚ ਕਰ ਦਾਂਗੇ, ਚਾਰ ਚਾਰ ਮਹੀਨੇ ਹੋ ਗਏ, ਕਈ ਵਾਰੀ ਬਿਆਨ ਹੋ ਗਏ, ਇਹਨਾਂ ਬਿਆਨਾਂ ਦਾ ਕੋਈ ਫਾਇਦਾ ਨਹੀਂ। ਜੇ ਅਸੀਂ ਵਾਕਈ ਗੰਦਾ ਨਾਲੇ ਦਾ ਹੱਲ ਕਰਨਾ ਚਾਹੁੰਦੇ ਹਾਂ, ਜੇ ਅਸੀਂ ਵਾਕਈ ਸ਼ਹਿਰ ਨੂੰ ਸਵੱਛ ਡੇਰੀਆਂ ਦਾ ਦੁੱਧ ਦੇਣਾ ਚਾਹੁੰਦੇ ਹਾਂ, ਜੇ ਵਾਕਈ ਅਸੀਂ ਇਸ ਡੇਅਰੀ ਇੰਡਸਟਰੀ ਨੂੰ ਜਿੰਦਾ ਰੱਖਣਾ ਚਾਹੁੰਦੇ ਹਾਂ, ਜੇ ਵਾਕਈ ਅਸੀਂ ਵਾਕਈ ਅਸੀਂ ਵਾਕਈ ਅਸੀਂ ਵਚਨਬੱਧ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕੈਂਸਰ ਵਰਗੀ ਬਿਮਾਰੀ ਦੀ ਸ਼ੁਰੂਆਤ ਇੱਥੋਂ ਕਰਨੀ ਪਏਗੀ। ਔਰ ਸ਼ੁਰੂਆਤ ਵਾਸਤੇ ਦੋ ਚੀਜ਼ਾਂ ਦੋਸਤ, ਸਿਰਫ ਦੋ ਚੀਜ਼ਾਂ, ਔਰ ਦੋਨੋਂ ਚੀਜ਼ਾਂ ਵਾਸਤੇ ਜਗ੍ਹਾ ਤੁਹਾਡੇ ਸਾਹਮਣੇ ਹੈ, ਇੱਕ ਈਟੀਪੀ ਪਲਾਂਟ ਔਰ ਇੱਕ ਬਾਇਓਗੈਸ ਪਲਾਂਟ। ਹੁਣ ਮੈਂ ਬਾਰ-ਬਾਰ ਕਹਿਤਾ ਕਿ ਇੱਥੇ ਤੁਸੀਂ ਚਾਹੇ ਬਾਇਓਗੈਸ ਪਲਾਂਟ ਲਗਾ ਦਿਓ ਜਾਂ ਈਟੀਪੀ ਪਲਾਂਟ ਲਗਾ ਦਿਓ, ਜਾਂ ਆਹ ਜਗ੍ਹਾ ਹੈਗੀ ਹੈ ਡੇਅਰੀਆਂ ਦੇ ਵਿੱਚ, ਇੱਥੇ ਤੁਸੀਂ ਬਾਇਓਗੈਸ ਪਲਾਂਟ, ਈਟੀਪੀ ਪਲਾਂਟ ਲਗਾ ਦਿਓ, ਸਭ ਕੁਝ ਤੁਸੀਂ ਜੇ ਨਿਸ਼ਠਾ ਹੋਵੇ, ਜੇ ਕਰਨਾ ਚਾਹੋ ਤਾਂ ਸਭ ਕੁਝ ਹੋ ਸਕਦਾ ਹੈ, ਲੇਕਿਨ ਇਹ ਗੋਂਗਲੂ ਤਾਂ ਮਿੱਟੀ ਨਾ ਚਾੜੋ ਔਰ ਔਰ ਡੇਅਰੀਆਂ ਵਾਲਿਆਂ ਦੇ ਉੱਤੇ ਬਿਨਾਂ ਗੱਲ ਤੋਂ ਇਹਨਾਂ ਬੇਕਸੂਰਾਂ ਦੇ ਉੱਤੇ ਐਫ ਆਈ ਆਰ ਲੌਜ ਕਰ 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 ਲੋਕਾਂ ਨੂੰ, ਲੁਧਿਆਣੇ ਦੇ ਜਾਂ ਪੰਜਾਬ ਦੇ ਲੋਕਾਂ ਨੂੰ ਗਲਤ ਮੈਸੇਜ ਨਾ ਦਿਓ। ਉਹਨਾਂ ਨੂੰ ਇਹ ਨਾ ਦਿਖਾਓ ਕਿ ਡੇਅਰੀਆਂ ਵਾਲੇ ਗਲਤ ਹੈ। ਸਾਹਿਬ, ਡੇਅਰੀਆਂ ਵਾਲੇ ਗਲਤ ਨਹੀਂ ਹੈ, ਸਿਸਟਮ ਗਲਤ ਹੈ।
ਕਮੀ, ਸਿਸਟਮ ਦੀ ਕਮੀ ਹੈ।
ਅੱਠ ਸੌ ਪੰਜਾਹ ਕਰੋੜ ਰੁਪਇਆ ਅਸੀਂ ਖਾ ਚੁੱਕੇ ਨਾਲ ਦੇ ਨਾਮ ਤੇ, ਔਰ ਗੰਦਾ ਵਾਲਾ ਸਾਫ਼ ਹੋ ਗਿਆ ਤਾਂ ਹਾਲੇ ਪਤਾ ਨਹੀਂ ਕਿੰਨੇ ਕਰੋੜ ਅਸੀਂ ਖਾਣਾ ਚਾਹੁੰਦੇ ਆ। ਆਹ ਵਜ੍ਹਾ ਵਾ।
ਅੱਛਾ, ਮਨਸ਼ਾ ਹੈ, ਤੁਹਾਨੂੰ ਲੱਗਦਾ ਹੈ ਕਿ ਮੈਂ ਪ੍ਰਸ਼ਾਸਨ, ਸਰਕਾਰ, ਕਿਸੇ ਨੂੰ ਵੀ ਕਰ ਲਓ, ਜੋ ਵੀ ਜਿਹਦੇ ਉੱਤੇ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਇੱਥੇ ਸਾਫ਼ ਸਫਾਈ ਦੀ, ਤੁਹਾਡੀ ਮੁਸੀਬਤ ਦੇ ਹੱਲ ਦੀ?
ਸਾਡੀ ਸਰਕਾਰ ਕਹਿੰਦੀ ਏ ਤੁਸੀਂ ਆਪਦੇ ਬੱਚੇ, ਅਸੀਂ ਜਿਹੜੇ ਬੱਚੇ ਬਾਹਰ ਨੇ ਉਹਨਾਂ ਨੂੰ ਇੱਥੇ ਲੈ ਕੇ ਵਾਪਸ ਆਉਣਾ, ਪਰ ਅੱਜ ਸਾਡੇ ਬੱਚੇ ਪੜ੍ਹ ਲਿਖ ਕੇ ਚੀਜ਼ਾਂ ਦੇਖ ਕੇ ਕਹਿੰਦੇ ਅਸੀਂ ਕੰਮ ਹੀ ਨਹੀਂ ਕਰਨਾ ਇਹ ਵਾਲਾ। ਐਡੇ ਪਰੇਸ਼ਾਨ ਆ ਅਸੀਂ ਲੋਕ। ਸਾਡੇ ਕੋਲ ਸਵੇਰੇ ਡੈਰੀ ਤੇ ਆਉਣ ਦਾ ਰਾਹ ਹੀ ਨਹੀਂ ਹੈਗਾ ਜੀ, ਕਿੱਥੇ ਜਾਣਾ, ਸਾਡੇ ਬੱਚੇ ਕਿਵੇਂ ਕਰਨਗੇ ਕੰਮ? ਅੱਜ ਸਾਡੇ ਬੱਚੇ ਇਸੇ ਲਈ ਆਪਣਾ ਪੰਜਾਬ ਛੱਡ ਕੇ ਬਾਹਰ ਕੈਨੇਡਾ, ਅਮਰੀਕਾ, ਦੂਜੇ ਸ਼ਹਿਰਾਂ ਜਾ, ਦੂਜੇ ਦੇਸ਼ਾਂ ਜਾ ਰਹੇ ਨੇ, ਕਿਉਂਕਿ ਇੱਥੇ ਹਾਲਾਤ ਹੀ ਐਡੇ ਮਾੜੇ ਨੇ। ਅਸੀਂ ਜਾਈਏ ਕਿੱਦਾਂ ਕਹਿੰਦੇ?
ਉਹਦੀ ਵਜ੍ਹਾ ਹੀ ਇਹ ਹੈ।
ਅਸੀਂ ਆਪਣੇ ਕਾਰੋਬਾਰ ਅਸੀਂ ਨਹੀਂ ਜਾ ਸਕਦੇ, ਅਸੀਂ ਆਪਦੇ ਬੱਚਿਆਂ ਨੂੰ ਕਿਵੇਂ ਲੈ ਕੇ ਆਈਏ ਇੱਥੇ? ਬਹੁਤ ਅਸੀਂ ਔਖੇ ਹਾਂ ਜੀ, ਬਹੁਤ ਪਰੇਸ਼ਾਨ ਹਾਂ ਜੀ।
ਬਿਲਕੁਲ ਨਹੀਂ, ਕੱਲਾ ਇਹੀ ਨਹੀਂ। ਅੱਛਾ, ਕਿਆ ਤੁਸੀਂ ਤਾਂ ਇੰਨੇ ਲੰਬੇ ਅ, ਸਮੇਂ ਤੋਂ ਜੁੜੇ ਹੋ, ਕਿਆ ਤੁਹਾਡੇ ਜਿਹੜੇ ਅੰਦਰ ਪਸ਼ੂ ਨੇ ਉਹਨਾਂ ਲਈ ਇਹ ਮਾਹੌਲ ਠੀਕ ਹੈ? ਉਹਨਾਂ ਉਹ ਸੇਫ ਨੇ, ਉਹ ਹੈਲਦੀ ਰਹਿਣਗੇ, ਸਵਸਥ ਰਹਿਣਗੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ, ਮੈਂ ਇਸ ਬੁੱਢੇ ਦਰਿਆ ਦੇ ਵਿੱਚ ਕਿਸੇ ਵੇਲੇ ਨਹਾਉਂਦਾ ਸੀ ਔਰ ਮੈਂ ਆਪਣੀਆਂ ਭੈਣਾਂ ਦੇ ਨਾਲ ਇੱਥੇ ਕੱਪੜੇ ਧੋਣ ਆਉਂਦਾ ਸੀ। ਅੱਜ ਮੈਂ ਜੋ ਦੇਖ ਰਿਹਾ ਵੀ ਕਿਹੜਾ ਕਹਿੰਦਾ ਵੀ ਇਹਨਾਂ ਕੋਲ ਜਗ੍ਹਾ ਹੈ ਨਹੀਂ, ਮੈਨੂੰ ਇਹ ਤਾਂ ਦੱਸਣ।
ਸਹੀ ਹੈ।
ਔਰ ਮੈਂ ਜ਼ਿੰਦਗੀ ਦੇ ਵਿੱਚ ਜੇ ਜੀਂਦਾ ਰਿਹਾ ਤਾਂ ਮੈਂ ਨਹੀਂ ਸੋਚਦਾ ਕਿ ਇਹ ਨਾਲਾ ਪਾਣੀ ਸਾਫ਼ ਹੋ ਜਾਏਗਾ। ਇਹ ਤਾਂ ਸਿਰਫ ਬਰਬਾਦ ਹੋ ਰਹੇ ਨੇ ਡੈਰੀਆਂ ਵਾਲੇ, ਡੈਰੀਆਂ ਵਾਲਿਆਂ ਦਾ ਖੂਨ ਪੀ ਰਹੇ, ਨੋਟ ਆਪ ਇਕੱਠੇ ਕਰ ਰਹੇ ਤੇ ਖੂਨ ਡੈਰੀਆਂ ਵਾਲਿਆਂ ਦਾ ਪੀ ਰਹੇ। ਮੈਂ ਤਾਂ ਇਹੀ ਕਹਾਂਗਾ ਬਈ ਉਹਨਾਂ ਦਾ ਕੋਈ ਸੋਚੋ, ਉਹਨਾਂ ਦੇ ਬੱਚੇ। ਸਰਦਾਰ ਜੀ ਨੇ ਗੱਲ ਕਿੰਨੀ ਵਧੀਆ ਕੀਤੀ ਹੈ, ਕਿੱਥੋਂ ਆਉਣਗੇ ਸਾਡੇ ਬੱਚੇ ਜਿਹੜੇ ਜੀਨ ਦੀਆਂ ਪੈਂਟਾਂ ਤੇ ਜੈਕਟਾਂ ਪਾਉਣ ਵਾਲੇ? ਅਸੀਂ ਤਾਂ ਕੱਛੇ ਪਜਾਮਿਆਂ 'ਚ ਕੱਢਤੀਆਂ ਡੈਰੀਆਂ, ਚੋਲੇ ਚੁਆਰੇ ਧੱਕੇ ਖਾ ਲਏ। ਸਾਡੀ ਔਲਾਦ ਧੱਕੇ ਨਹੀਂ ਖਾਏਗੀ, ਨਾ ਉਹ ਖਾ ਸਕਦੀ ਹੈ। ਇਸ ਕਰਕੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕੀਤਾ ਵੀ ਇਹਨਾਂ ਨੂੰ ਕੋਈ ਸਮਝਾਓ, ਇਹਨਾਂ ਡੈਰੀਆਂ ਵਾਲਿਆਂ ਬਾਰੇ ਸੋਚੋ, ਨਹੀਂ ਤਾਂ ਇਹ ਪਰਿਵਾਰ ਸਾਰੇ ਬਰਬਾਦ ਹੋ ਜਾਣਗੇ।
ਸਾਡੀ ਬੇਨਤੀ ਹੈ ਜੀ, ਸੰਤ ਸੀਚੇਵਾਲ ਜੀ ਬੁੱਢਾ ਦਰਿਆ ਸਾਫ਼ ਕਰ ਰਹੇ, ਬਿਲਕੁਲ ਜਮ ਜਮ ਕਰੋ ਜੀ, ਬਹੁਤ ਵਧੀਆ ਉਪਰਾਲਾ ਜੀ, ਬਹੁਤ ਵੱਡਾ ਉਪਰਾਲਾ ਹੈ, ਪਰ ਸਾਡੀ ਸੰਗੀ ਘੁੱਟ ਕੇ ਨਹੀਂ। ਬਾਬਾ ਜੀ, ਸਾਡਾ ਹੱਲ ਪਹਿਲੇ ਕਰਾਓ, ਸਾਡਾ ਸੀਵਰੇਜ ਪਾਣੀ ਦਾ ਹੱਲ ਕਰਾਓ, ਗੋਹੇ ਦਾ, ਈਟੀਪੀ ਪਲਾਂਟਾਂ ਦਾ, ਬਾਇਓਗੈਸ ਪਲਾਂਟ ਦਾ। ਤੁਸੀਂ ਸਰਕਾਰ ਵਿੱਚੋਂ ਐਮਪੀ ਹੋ, ਤੁਸੀਂ ਆਪਣੇ ਥਰੂ ਆਪਣਾ ਜ਼ੋਰ ਲਗਾ ਕੇ ਉਹ ਅਫਸਰਾਂ ਨੂੰ ਨਕੇਲ ਕੱਸ ਕੇ ਤੁਸੀਂ ਉਹਦਾ ਹੱਲ ਕਰਾਓ, ਤੇ ਅਸੀਂ ਤਾਂ ਬਿਲਕੁਲ ਤੁਹਾਡੇ ਨਾਲ ਸਹਿਯੋਗ ਕਰਨ ਨੂੰ ਤਿਆਰ ਹਾਂ ਜੀ।
ਬਿਲਕੁਲ, ਅ, ਸਵੱਛਤਾ, ਸਾਫ਼ ਮਾਹੌਲ, ਉਹਦੇ ਲਈ ਕੋਈ ਵੀ ਇਨਕਾਰ ਨਹੀਂ ਕਰਦਾ, ਹਰ ਕੋਈ ਸਹਿਯੋਗ ਦਿੰਦਾ, ਪਰ ਕਿਤੇ ਨਾ ਕਿਤੇ ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਕਈ ਥਾਵਾਂ ਤੇ ਜਿੱਥੇ ਹੈ ਕਿ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਉਹੀ ਮਾਹੌਲ ਇਸ ਵਕਤ ਇੱਥੇ ਦਿਖਾਈ ਦੇ ਰਿਹਾ ਹੈ। ਤਾਜਪੁਰ ਦਾ ਇਹ ਡੈਰੀ ਕੰਪਲੈਕਸ ਇਸ ਵਕਤ ਗੰਦਗੀ ਦਾ, ਬਿਲਕੁਲ ਮੈਂ ਇੱਥੇ ਅ, ਸ਼ਬਦ ਯੂਜ਼ ਕਰੂੰਗਾ ਕਿ ਨਰਕ ਦਾ ਸਬੱਬ ਬਣਦਾ ਜਾ ਰਿਹਾ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.